ਧੱਕਾ ਕਰਦੀ ਆ।
ਮੈਂ ਇਹਨਾਂ ਨੂੰ ਇਹ ਗੱਲ ਕਹੀ ਆ।
ਤੁਸੀਂ ਬੋਲਦਾ ਕਿੱਦਾਂ?
ਤੂੰ ਬੋਲਦਾ ਕਿੱਦਾਂ? ਤੂੰ ਇੱਕ ਹੀ ਕਰਦੇ ਗੱਲ?
ਭਾਜੀ ਚੁੱਪ, ਭਾਜੀ ਚੁੱਪ,
ਨਹੀਂ ਬੋਲਦਾ ਕਿੱਦਾਂ?
ਹੈ ਬੋਲਦਾ ਕਿੱਦਾਂ?
ਭਾਜੀ ਚੁੱਪ, ਭਾਜੀ ਰਿਸਪੈਕਟ, ਰਿਸਪੈਕਟ।
ਇੱਕ ਬੰਦਾ ਗੱਲ ਕਰ ਰਿਹਾ ਹੈ। ਇੱਕ
ਆ ਜਾ ਗੁਰੇ, ਆ ਜਾ, ਲੈ ਆ ਛੇਤੀ ਨਾਲ ਆ।
ਹਾਂਜੀ ਕਿਹੜਾ ਚੋਰੀ ਕੀਤੀ ਜਾਂ ਕੋਈ
ਹਾਂ, ਆ ਜਾਓ।
ਹਾਂ,
ਕਿਹੜੇ ਆ?
ਆਵੇ ਆਵੇ ਆਵੇ
ਇਧਰ ਆ। ਕਿੱਥੇ ਬੈਠਾ?
ਆਜੋ ਆਜੋ।
ਆ, ਇੱਥੇ ਆਓ ਤੁਸੀਂ।
ਕਿਹੜਾ ਵਾ?
ਇਹ ਨਾਲ ਹੀ ਆ ਜੀ ਮੇਰੇ।
ਆ ਜਾਓ ਬਾਬਾ ਜੀ।
ਅੱਛਾ, ਇਹ ਨਹੀਂ।
ਹਾਂਜੀ ਹਾਂਜੀ ਭਾਈ।
ਇਹ ਹੈ ਨਾ, ਅਸੀਂ ਜਾਣਦੇ ਮੁੰਡੇ ਨੂੰ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਅਮੀ ਜੀ ਜੀ
ਅਸੀਂ ਵਾਹਿਗੁਰੂ ਜੀ ਆਏ ਹਾਂ ਸੰਸਥਾ ਤੋਂ, ਤਰਨ ਤਾਰਨ ਤੋਂ।
ਜਾਣਦੇ ਨਹੀਂ ਮੈਨੂੰ ਜੀ?
ਕੋਈ ਗੱਲ ਨਹੀਂ, ਦੱਸ ਦੇਣਾ। ਏਜੰਟ ਦਾ ਕੀ ਨਾਮ ਉਹਦਾ?
ਉਹਦਾ ਬਬਲੂ।
ਬਬਲੂ ਏਜੰਟ ਪੱਟੀ ਤੋਂ। ਉਹ ਆਉਣ ਡਿਆ ਇੱਥੇ। ਠੀਕ ਹੈ ਜੀ, ਅਸੀਂ ਆਏ ਹਾਂ ਸੰਸਥਾ ਤੋਂ, ਤਰਨ ਤਾਰਨ ਤੋਂ।
ਹਾਂਜੀ ਹਾਂਜੀ, ਚਲੋ।
ਠੀਕ ਹੈ ਜੀ, ਇਸ ਵੀਰ ਦੇ 50,000 ਰੁਪਇਆ ਤੁਹਾਡੇ ਵੱਲੇ ਆਇਆ, ਜਿਹਦੀ ਕਿ ਤੁਹਾਡੀ ਰਿਕਾਰਡਿੰਗ ਵੀ ਮੇਰੇ ਕੋਲ ਹੈਗੀ ਆ।
ਕਾਹਦੇ ਵਾਸਤੇ ਯਾਰ, ਸਮਝਾਓ ਮੈਨੂੰ ਡੇਟ ਨਹੀਂ ਯਾਰ।
ਦੱਸ ਰਮਨ, ਕਾਹਦੇ ਵਾਸਤੇ ਆ? ਦੱਸ।
ਆਪਾਂ ਭਾਜੀ ਇਹ ਆ ਜਾਓ ਬਾਬਾ ਜੀ, ਆ
ਇੱਥੇ ਅੱਗੇ ਆ ਜਾ, ਅੱਗੇ ਆ
ਆਜੋ ਬਾਬਾ ਜੀ, ਆਜੋ ਅੱਗੇ
ਜਾਓ ਕੋਈ ਨਹੀਂ, ਆ ਜਾਓ
ਜਾ।
ਆਜੋ, ਅੱਗੇ ਆਜੋ ਸਾਰੇ ਹੁਣ।
ਆ ਜਾਓ। ਏਜੰਟ ਮੇਰਾ ਸੀ ਬਬਲੂ ਭਾਜੀ। ਜਿਸ ਦਿਨ ਮੇਰਾ ਵੀਜ਼ਾ ਆਇਆ ਨਾ ਦੁਬਈ ਦਾ, ਗੱਲ ਇਹ ਹੋਈ ਸੀ ਨਾ ਯੂਰਪ ਭੇਜਣਾ। ਇੱਕ ਦਿਨ ਪਹਿਲਾਂ ਉਹ ਇੱਥੇ ਆ ਕੇ ਮੈਨੂੰ ਵੀਰ ਨਾਲ ਮਿਲਾ ਕੇ ਗਿਆ ਵਾ, ਸਾਰੀ ਗੱਲਬਾਤ ਕਰਕੇ ਗਿਆ ਵਾ।
ਅੱਛਾ, ਓਕੇ, ਪੱਟੀ ਪੱਟੀ ਠੀਕ, ਹਾਂ
ਹਾਂ,
ਪੱਟੀ ਤੋਂ, ਹਾਂਜੀ।
ਹਾਂ ਹਾਂ ਹਾਂ, ਯਾਰ ਆ ਗਿਆ।
ਸਾਰੀ ਗੱਲਬਾਤ ਕਰਕੇ ਗਿਆ ਵਾ। ਅੱਛਾ ਸੁਣੋ ਗੱਲ, ਜਿੱਦਣ ਮੈਂ ਇੱਥੇ ਬੈਠਾ ਸੀ, ਹੋਰ ਜਿੱਦਣ ਮੈਂ ਇੱਥੇ ਬੈਠਾ, ਹਾਂ ਹਾਂ, 50,000 ਰੁਪਈਆ ਲੱਖ ਸੀਗਾ, 50 ਉਹਨੇ ਮੋੜਤਾ ਬਬਲੂ ਨੇ।
ਯਾਰ ਮੇਰੀ ਗੱਲ ਸੁਣ ਇੱਕ ਮਿੰਟ, ਤੂੰ ਬਾਹਲੀ ਕਹਾਣੀ ਨਾ ਪਾ। ਤੇਰੇ ਪੈਸੇ ਕਿੰਨੇ ਆ? ਬਾਈ ਜੀ, 50,000 ਰੁਪਏ ਦੋ।
ਤੁਸੀਂ ਖੁਦ ਕਿਹਾ ਸੀਗਾ, ਤੁਹਾਡੀ ਰਿਕਾਰਡਿੰਗ ਮੇਰੇ ਕੋਲ ਹੈਗੀ।
50,000 ਰੁਪਏ ਹੱਥ ਦਿਓ ਭਾਈ, ਗੱਲ ਤੇ ਸੁਣ ਲਓ ਮੇਰੀ ਇੱਕ ਮਿੰਟ।
ਦੱਸੋ, ਦੱਸੋ, ਦੱਸੋ ਜੀ।
50,000 ਤੁਸੀਂ ਦਿੱਤਾ ਸੀ
ਹਾਂਜੀ।
ਹਾਂਜੀ, ਤੁਹਾਨੂੰ ਆਹ ਲਓ ਸਟੇਟਮੈਂਟ, ਆ ਲਓ, ਆਹ ਲਓ ਸਟੇਟਮੈਂਟ ਲਓ ਜੀ।
ਪਹਿਲਾਂ, ਸੋ ਕਿਹਨੂੰ ਦਿੱਤਾ ਸੀ? ਦਿੱਤਾ ਸੀ ਤੇ ਮੈਂ ਤੁਹਾਨੂੰ ਉਹਦੇ ਵੰਡ ਕੀਤਾ।
ਕੁਝ ਵੀ ਨਹੀਂ।
ਤੁਸੀਂ ਕੁਝ ਵੀ ਨਹੀਂ,
ਕੁਛ ਵੀ ਨਹੀਂ।
ਦੁਬਈ ਕਿੱਦਾਂ ਗਏ?
ਤੁਸੀਂ ਭਾਜੀ ਇਟਲੀ ਦੀ ਗੱਲ ਕੀਤੀ ਸੀ, ਤੁਸੀਂ ਕਿਹਾ ਵੀ ਜੇ ਨਹੀਂ ਬਣੂਗਾ ਸਾਰੇ ਪੈਸੇ ਵਾਪਸ ਕਰਾਂਗੇ।
ਮੇਰੀ ਗੱਲ ਤਾਂ ਸੁਣ ਲਓ ਭਾਜੀ, ਹੱਦ ਹੋ ਗਈ। ਪਹਿਲਾਂ ਮੇਰੀ ਗੱਲ ਸੁਣ ਲਓ।
ਚਲੋ ਦੱਸੋ, ਦੱਸੋ।
ਤੁਸੀਂ ਮੈਨੂੰ ਐ ਤੋਂ ਹੀ 50 ਦਿੱਤਾ,
ਹਾਂ,
ਹਾਂਜੀ।
ਕਿਸ ਦਿੱਤਾ 50 ਰੁਪਇਆ?
ਵੀ ਇਟਲੀ ਜਾਣ ਵਾਸਤੇ ਅਰੇ ਸਟੇਟ ਦੁਬਈ ਕਰਨਾ, ਤੁਸੀਂ ਕਿਹਾ ਅੱਧੇ ਪੈਸੇ ਦੁਬਈ ਲਾਉਂਗਾ, ਅੱਧੇ ਗਾਂਹ ਲਾਉਂਗਾ।
ਭਾਜੀ, ਇਟਲੀ 50,000 ਜਾਂਦੇ ਹੋ? ਹੱਦ ਹੋ ਗਈ ਸਰ, ਇਟਲੀ ਚ 50,000 ਚ ਪਹੁੰਚ ਜਾਂਦੇ ਹੋ?
ਫੇਰ ਉਹ ਗੱਲ ਜਦੋਂ ਆਪਣੀ ਗੱਲ ਮੈਂ ਮੇਰੀ ਗੱਲ ਸੁਣੋ।
ਕਿੰਨੇ ਪੈਸੇ ਦਿੱਤੇ ਸੀਗੇ ਏਜੰਟ ਨੂੰ? ਪੈਸੇ ਕਿੰਨੇ ਦਿੱਤੇ ਸੀਗੇ?
ਉਹ ਭਾਜੀ, ਪਹਿਲਾਂ ਮੇਰੀ ਤਾਂ ਗੱਲ ਸੁਣ ਲਓ।
ਟੋਟਲ ਪੈਸਾ ਕਿੰਨਾ ਦਿੱਤਾ ਸੀ ਤੂੰ?
1,10,000 ਰੁਪਈਆ ਤੇ ਬਾਕੀ ਕਹਿੰਦੇ ਸੀ ਉਹਦੇ ਪਹੁੰਚ ਗਏ।
10,000, 1,10,000 ਦਿੱਤਾ ਸੀਗਾ। ਮੇਰੀ ਗੱਲ ਸੁਣੋ,
ਹਾਂ
ਹਾਂ,
ਮੇਰੀ ਗੱਲ ਸੁਣੋ। ਪੱਟੀ ਵਾਲੇ ਏਜੰਟ ਨੇ ਤੁਹਾਡੇ ਨਾਲ ਗੱਲ ਕੀਤੀ, ਸਾਡੇ ਸਾਹਮਣੇ ਉਹਦੀ ਰਿਕਾਰਡਿੰਗ।
ਹਾਂ ਹਾਂ
ਠੀਕ ਹੈ,
1,10,000 ਸਾਡੇ ਤੋਂ ਲਿਆ, ਕਿਹਾ
ਹਾਂਜੀ,
ਦਿੱਤਾ ਹੈਗਾ, ਦਿੱਤਾ ਹੈਗਾ।
ਸੀਗਾ ਕਿ ਬਾਕੀ, ਹਾਂ, ਉਹਨੇ ਕੀ ਕਿਹਾ ਕਿ ਤੁਸੀਂ ਕਿਹਾ ਕਿ ਵੀਰ ਜੀ ਇਸ ਬੰਦੇ ਦੇ ਤੇ ਆਏ ਮੈਨੂੰ ਸਿਰਫ 50,000 ਰੁਪਇਆ।
ਦਿੱਤਾ। ਹਾਂ,
ਹਾਂ, ਆਇਆ, ਹਾਂ
ਬਿਲਕੁਲ
ਟੋਟਲ ਤੁਹਾਨੂੰ 2.5 ਲੱਖ ਰੁਪਇਆ ਆਇਆ ਸੀਗਾ, ਉਹ ਦੂਜਾ ਮੁੰਡਿਆਂ ਦਾ ਵੀ,
ਹਾਂ ਹਾਂ ਹਾਂ।
ਬਿਲਕੁਲ।
ਨਹੀਂ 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 ਨਹੀਂ, ਨਹੀਂ ਨਹੀਂ, ਉਹਦਾ ਨੀ ਮੈਨੂੰ ਪਤਾ।
ਦੂਜਾ ਮੁੰਡਿਆਂ ਦਾ ਵੀ ਟੋਟਲ।
ਹਾਂ, 50,000 ਆਇਆ।
ਉਹ it's okay, it's okay.
ਅੱਛਾ ਇੱਕ ਮਿੰਟ, ਤੁਸੀਂ ਦੁਬਈ
ਮੇਰੀ ਗੱਲ ਨਹੀਂ, ਆਪਾਂ ਨਿਮਰਤਾ ਨਾਲ ਗੱਲ ਕਰਨੀ ਹੈ।
ਉਹ
ਕੋਈ ਨਹੀਂ ਬਾਬਾ ਜੀ,
ਇਸ ਕੋਈ ਗੱਲ ਨਹੀਂ, ਤੁਸੀਂ ਆਪਣੇ ਭਰਾ ਜੇ, ਦੁਸ਼ਮਣ ਨਹੀਂ ਜੇ, ਹਨਾ?
ਭਾਈ, ਆਰਾਮ ਨਾਲ ਗੱਲ ਕਰੋ। ਹਾਂ ਹਾਂ, ਛੋੜ ਦੋ।
ਤੁਸੀਂ ਕਿਹਾ ਕਿ ਵੀਰ ਜੀ ਇਸ ਬੰਦੇ ਦਾ 50,000 ਮੈਨੂੰ ਆਇਆ, ਹਨਾ?
ਠੀਕ ਹੈ, ਆਇਆ, ਹਾਂ, ਆਇਆ ਭਾਈ, ਆਇਆ, ਗਰੰਟੀ ਆਇਆ।
ਤੁਹਾਡੀ ਆਪਣੇ ਕੋਲ ਪ੍ਰੂਫ ਹੈਗਾ ਜੀ, ਠੀਕ ਹੈ ਜੀ। ਆ ਤੇ 50,000 ਰੁਪਇਆ ਉਹਨੇ ਰੱਖਿਆ ਸੀਗਾ ਵਿੱਚੋਂ, ਉਹ ਅਸੀਂ ਉਹ ਤੋਂ ਲੈ ਲਿਆ।
ਹਾਂ, ਠੀਕ ਹੈ।
ਠੀਕ ਹੈ ਜੀ। ਹੁਣ ਗੱਲ ਇਹ ਹੈ ਕਿ ਇਹ ਵੀਰ ਦੁਬਈ ਗਿਆ, ਦੁਬਈ ਤੋਂ ਆਪ ਜੀ ਨੇ ਕਿਹਾ ਸੀਗਾ ਕਿ ਸਾਡਾ ਏਜੰਟ ਆਊਗਾ, ਇਹਨੂੰ ਉੱਥੇ ਆਪਣੇ ਕੋਲ ਰੱਖੂਗਾ, ਲੈ ਕੇ ਜਾਊਗਾ।
ਹਾਂ, ਠੀਕ ਹੈ, ਲੈ ਕੇ ਜਾਓ।
ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਪੇਪਰ ਤਿਆਰ ਹੋ ਕੇ ਇਹਨੂੰ ਇਟਲੀ ਆਪਾਂ ਭੇਜਾਂਗੇ। ਠੀਕ ਹੈ ਜੀ। ਤੇ ਉੱਥੇ ਪਹੁੰਚ ਕੇ ਬਾਕੀ ਜਿਹੜੇ ਪੈਸੇ ਆ, ਅੱਧੇ ਪੈਸੇ ਹੁਣ ਲਏ ਸੀ।
ਕਿੰਨੇ ਪੈਸੇ?
ਟੋਟਲ ਜਿੰਨੇ ਕਿੰਨੇ ਚ ਕੰਮ ਹੋਇਆ ਸੀਗਾ?
ਕਿੰਨੇ ਪੈਸੇ?
ਆਪਾਂ 3.5 ਲੱਖ ਰੁਪਏ 'ਚ ਗੱਲ ਕੀਤੀ, ਤੁਸੀਂ ਲੋਨ ਕਰਾਉਣਾ
ਸੁਣੋ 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 ਭਾਈ, ਆ ਭਾਈ ਨੂੰ ਮੇਰੇ ਕੋਲ ਆਇਆ।
ਹਾਂਜੀ,
ਭਾਈ ਤੁਸੀਂ ਮੈਨੂੰ ਕਿਹਾ ਸ਼ਨਗਨ ਵੀਜ਼ਾ ਦਾ ਕਿੰਨੇ ਦਾ ਕਿਹਾ?
3 ਤੋਂ 4 ਲੱਖ ਹੂੰ।
10.5 ਲੱਖ ਰੁਪਇਆ। ਤੁਹਾਨੂੰ ਕਹਿਣਾ ਮੈਂ 10.5 ਕਿੱਥੇ, 3 ਲੱਖ ਕਿੱਥੇ?
ਚਲੋ 10.5 ਕਿਹਾ, ਮੰਨ ਲਿਆ। ਚਲੋ
ਯਾਰ ਮੇਰੀ ਗੱਲ ਸੁਣ,
ਤੇ ਤੁਸੀਂ ਲੋਨ ਕਰਾਉਣਾ ਸੀ ਨਾ,
ਹਾਂ
ਤੁਸੀਂ ਲੋਨ ਕਰਾਉਣਾ
ਮੇਰੇ ਕੋਲ ਤਾਂ ਇਕੱਲਾ ਹੀ
ਤੁਸੀਂ ਕਰਾਉਣਾ ਨਹੀਂ,
ਸੀ
ਮੇਰਾ ਵੀਰ, ਇੱਧਰ ਸੁਣ,
ਲਾਉਣਾ ਲੋਨ ਸੀ, ਲੋਨ
ਆਪਣਾ, ਤੁਹਾਡੇ ਨਾਲ ਕੋਈ,
ਇੱਧਰ ਵੀਰੇ,
ਵਾਲੇ ਮੈਂ ਕਿੰਨਾ ਰੱਖਦਾ ਨਹੀਂ।
ਤੁਸੀਂ ਉਹ ਜਿਹੜੇ ਪੈਸੇ ਆ, ਤੁਸੀਂ ਆਪਣਾ ਖਰਚ ਕੱਢ ਕੇ
ਆਪਾਂ ਹੈਗਾ ਜੱਟ ਸੌਦਾ। ਮੇਰੀ ਸੁਣ ਗੱਲ,
ਹਾਂ
ਇਹਦੇ ਪੈਸੇ ਵਾਪਸ ਕਰ ਦਿਓ ਜਿਹੜਾ ਤੁਹਾਡਾ
ਮੇਰੀ ਸੁਣ ਗੱਲ।
ਹਾਂ ਹਾਂ ਹਾਂ, ਇਹ ਗੱਲ ਕਰੋ।
ਖਰਚ ਆ।
ਸੁਣੋ ਮੇਰੀ ਗੱਲ, 50,000 ਤਾਂ ਨਾ, 50,000 ਤਾਂ ਮੈਂ ਤੁਹਾਨੂੰ ਦਿੱਤਾ ਕੀ ਆ?
ਹਾਂ ਹਾਂਜੀ,
ਟਿਕਟ ਦਾ, ਵੀਜ਼ਾ ਤਾਂ 50,000 ਮੈਂ ਆਪਣਾ ਲਿੱਤਾ ਭਾਜੀ। ਮੈਂ ਟਿਕਟ ਵੀ ਤਾਂ ਪੈਸੇ ਲਿੱਤੇ ਆ, ਮੈਂ ਕੋਈ ਫਾਲਤੂ ਪੈਸੇ ਲਿੱਤਾ ਨਹੀਂ, ਦਿੱਤੇ ਤਾਂ
ਟਿਕਟ ਦਿੱਤਾ। ਠੀਕ ਹੈ ਜੀ।
ਟਿਕਟ 50,000 ਦੀ ਭਾਜੀ,
ਮੇਰੇ ਕੋਲ ਲੈ ਲਓ। ਹਾਂਜੀ ਭਾਜੀ,
ਕਿੰਨੇ ਦੀ
ਬਿੱਲ ਮੈਂ ਹੁਣੇ ਚੈੱਕ ਕਰੋ।
ਹਾਂਜੀ।
ਟਿਕਟ? ਕਿੰਨੇ
8000 10 ਦੀ ਟਿਕਟ ਆ ਦੁਬਈ ਦੀ।
ਕਿਹਦੀ?
ਟਿਕਟ?
ਕਿੰਨੇ ਦੀ? 8000 ਦੀ?
ਹਾਂ ਜੇ ਅੱਛਾ
ਜੇ ਭਾਈ 8000 ਟਿਕਟ ਦੇ ਦੋ
ਕਿੰਨੇ ਦੀ ਹੈ ਟਿਕਟ? ਤੁਸੀਂ ਦੱਸੋ, ਤੁਸੀਂ ਦੱਸੋ ਟਿਕਟ ਕਿੰਨੇ ਦੀ?
ਭਾਜੀ, ਤੁਸੀਂ ਦੁਬਈ ਭੇਜਿਆ ਨਾ, ਇੱਕ ਮਿੰਟ ਭਾਜੀ, ਇੱਕ ਮਿੰਟ, ਤੁਸੀਂ ਦੁਬਈ ਭੇਜਿਆ ਮੈਨੂੰ, ਤੁਹਾਡਾ ਏਜੰਟ ਕਿਉਂ ਨਹੀਂ ਏਅਰਪੋਰਟ ਤੇ ਲੈਣ ਆਇਆ?
ਹਾਂਜੀ ਹਾਂਜੀ।
ਮੈਂ ਟੈਕਸੀ ਕਰਕੇ ਜਾਣਾ ਪਿਆ।
ਤੁਸੀਂ ਕਿਹਾ ਸੀਗਾ ਕਿ ਏਜੰਟ ਸਾਡਾ ਲੈਣ ਆਊਗਾ, ਇਹ ਵਿਚਾਰਾ।
ਉਹ ਭਾਜੀ ਸੁਣੋ ਮੇਰੀ ਗੱਲ, ਬਾਈ ਨਾ ਕਰੋ। ਆਪਾਂ ਇੱਕ 50,000 ਦਿੱਤਾ ਸੀ ਸਿਰਫ, ਠੀਕ ਹੈ?
ਹਾਂ
ਹਾਂਜੀ
50,000 ਮਤਲਬ ਦੁਬਈ ਭੇਜਿਆ ਮੈਂ,
ਹਾਂ,
ਹਾਂਜੀ ਹਾਂਜੀ।
ਠੀਕ ਹੈ? ਅਗਲੇ ਬੰਦੇ ਨੂੰ ਮੈਂ ਉੱਥੇ ਰਿਸੀਵ ਕਰਾਂ, ਕਿੰਨੇ ਪੈਸੇ ਲੱਗਣੇ? 5 10, 5 ਰੁਪਏ, 10 ਨਾਲ 20 ਗ੍ਰਾਮ।
ਨਹੀਂ ਪੰਜ ਤਾਂ ਮੈਂ 100 ਰੁਪਈਆ ਇਕੱਲਾ ਬੰਦਾ ਯਾਰ, ਬਗਾਨਾ
ਯਾਰ ਹੱਦ ਹੋ ਗਈ ਸਰ,
ਤੇ ਉਹਦੀ
ਸ਼ਹਿਰ, 100 ਦਰਾਮ 2200
50,000 ਰੁਪਏ ਦੇ ਗਿਆ
ਗੱਲ ਹੀ ਖਤਮ ਹੋ ਗਈ ਨਾ, ਉਹਦੇ ਗੱਲ ਹੀ ਉਹ ਇਹ ਵਿਚਾਰਾ ਚੁੱਪ ਰਿਹਾ 2 ਮਿੰਟ ਰਿਹਾ।
ਰੁਪਈਆ ਵੜ ਕੇ ਟੈਕਸੀ ਲੈ ਕੇ ਆ, ਹੋਟਲ 'ਚ ਮੈਂ ਰਿਹਾ।
ਮੈਂ ਹੱਦ ਹੋ ਗਈ।
ਇਹਨੇ ਕੀ ਕੀਤਾ ਉੱਥੇ ਵਿਚਾਰਾ, ਇਹ ਸਟਰਗਲ ਕਰਦਾ ਰਿਹਾ।
ਕੀ ਸਵਾਲ ਕੀਤਾ
ਸਟਰਗਲ ਲੈ ਆ ਕਿ ਇਹਨੂੰ ਉੱਥੇ ਕੋਈ ਲੈਣ ਹੀ ਨਹੀਂ ਆਇਆ। ਉੱਥੇ ਵਿਚਾਰੇ ਦੀ ਕੋਈ ਜਾਣ ਪਛਾਣ ਹੀ ਨਹੀਂ ਹੈਗੀ ਉੱਥੇ।
ਤੇ ਕਿੱਥੇ ਗਿਆ?
ਤੇ ਮੈਂ ਫਿਰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉੱਥੇ ਮੈਂ ਫਿਰ ਮੇਰੀ ਸੰਸਥਾ ਨਾਲ ਵੀਰ ਜੁੜੇ ਆ, ਮੈਂ ਉਹਨਾਂ ਨੂੰ ਕਿਹਾ ਵੀ ਇਹਨੂੰ ਵਿਚਾਰੇ ਨੂੰ ਲੈ ਕੇ ਜਾਓ।
ਭਾਜੀ ਪਹਿਲੇ ਮੇਰੀ ਗੱਲ ਸੁਣੋ
ਇਹ ਵਿਚਾਰਾ ਉੱਥੇ ਕੋਈ ਗੱਲ ਨਹੀਂ, ਇਹ ਵਿਚਾਰਾ ਉੱਥੇ ਸਟਰਗਲ ਕੀਤੀ ਇਹਨੇ। ਮੈਂ ਆਪਣੇ ਇੱਕ ਫਰੈਂਡ ਨੂੰ ਫੋਨ ਲਾ ਕੇ ਇਹਨੂੰ ਉੱਥੇ ਜਾ ਕੇ ਰਿਸੀਵ ਕਰ, ਇਹਨੇ ਲੋਕੇਸ਼ਨ ਭੇਜੀ, ਰਿਸੀਵ ਕੀਤਾ।
ਆ ਪਾਣੀ ਪੀ ਲਓ।
ਚਲੋ ਇਹ ਵਾਪਸ ਇੰਡੀਆ ਅਸੀਂ ਇਹਨੂੰ ਮੰਗਾ ਲਿਆ, ਅਸੀਂ ਆਪਣੀ ਟਿਕਟ ਕਰਾ ਕੇ ਵਾਪਸ ਮੰਗਾ ਲਿਆ। ਠੀਕ ਹੈ ਜੀ। ਹੁਣ ਹਾਂਜੀ,
ਭਾਜੀ, ਮੇਰੀ ਗੱਲ ਸੁਣੋ, ਮੈਂ ਸਾਫ਼ ਗੱਲ, ਮੈਂ ਰੁਪਈਆ 50 ਟਿਕਟ ਵੀਜ਼ਾ ਲਿੱਤਾ, that's all, ਠੀਕ ਹੈ? ਇਹ ਤੋਂ ਮੇਰੇ ਭਾਜੀ ਮੈਂ ਫਿਰ ਮੇਰੇ ਕੋਲ ਨਾ ਲੈਂਦੇ ਯਾਰ, ਮੈਂ ਤੋਂ ਜਾਣ ਵੇਲੇ ਭਰਾ ਕੇ ਮੈਂ ਰੁਪਈਆ 50 ਲੈਣਾ ਯਾਰ।
50,000 ਦੀ ਟਿਕਟ ਵੀਜ਼ਾ ਦੁਬਈ ਦਾ। ਭਾਜੀ ਮੇਰੀ ਇੱਕੋ ਗੱਲ, ਅਸੀਂ ਇੱਥੇ ਧਰਨਾ ਲਾ ਕੇ ਬਹਿ ਜਾਣਾ।
ਮੇਰੀ ਇੱਕ ਗੱਲ ਸੁਣ, ਮੇਰੀ ਇੱਕ ਗੱਲ ਸੁਣ, ਮੇਰੀ ਸੁਣੋ ਗੱਲ।
ਠੀਕ ਹੈ ਜੀ।
ਚਲੋ ਭਾਜੀ ਕਮਾਲ
ਹਾਂਜੀ,
ਤੁਸੀਂ ਜਿਹੜੇ ਮੁੰਡੇ ਇੱਕ ਮਿੰਟ, ਜਿਹੜੇ ਦੂਜੇ ਮੁੰਡੇ ਭੇਜੇ ਸੀ
ਹੋ ਗਈ ਯਾਰ।
ਮੈਂ ਉਹ ਵੀ ਲੈ
ਨਾ,
ਭਾਜੀ ਅਸੀਂ ਦਫ਼ਤਰ ਖੋਲ ਕੇ ਬੈਠੇ ਆ, ਮੈਂ 50 ਟਿਕਟ ਵੀ
ਆਉਣੇ ਜੀ।
ਕੋਈ ਨਹੀਂ ਖਿਲਾ ਦੇਣੇ, ਤੁਸੀਂ
ਦਿੱਤਾ ਯਾਰ, ਮੈਂ ਕੀ ਬੋਲਦਾ?
ਤੁਸੀਂ ਦਿਖਾਓ, ਪ੍ਰੂਫ ਵਿਖਾਓ ਕਿੰਨੇ ਦਾ ਟਿਕਟ ਵੀਜ਼ਾ ਆ,
ਮੁੰਡੇ ਫਸਾਉਂਦੇ ਜੇ।
ਕੀ ਪ੍ਰੂਫ ਕਰਾਈਓ?
ਵਿਖਾਓ, ਲਿਆਓ
ਕੀ ਪ੍ਰੂਫ ਕਰਾਈਓ?
ਟਿਕਟ ਕਿੰਨੇ ਦੀ ਟਿਕਟ ਆਈ ਵਿਖਾਓ।
ਸਰਟੀਫਿਕੇਟ ਵਿਖਾਓ।
ਭਾਜੀ ਦੁਬਈ ਤੋਂ ਗਏ ਨਹੀਂ
ਕੌਣ
ਦੁਬਈ ਗਿਆ,
ਟਿਕਟ ਜਹਾਜ਼ ਤੇ ਗਏ ਨਹੀਂ
ਯਾਰ? ਦੁਬਈ ਦੀ ਤਾਂ ਗੱਲ ਹੀ ਨਹੀਂ ਹੋਈ, ਗੱਲ ਇਟਲੀ ਦੀ ਹੋਈ
ਗੱਲ ਤੇ ਇਟਲੀ ਦੀ ਹੋਈ ਆ।
ਭਾਜੀ?
ਏ ਯਾਰ, ਤੂੰ
ਮੈਂ ਪੈਸੇ ਦੁਬਈ ਦੇ, ਮੈਂ ਟਿਕਟ ਦਾ ਪੈਸਾ ਯਾਰ, ਕਮਾਲ ਹੋ ਗਈ ਤੁਹਾਡੀ ਯਾਰ,
ਕਿੱਦਾਂ?
ਇਟਲੀ ਦੀ ਗੱਲ ਕੀਤੀ ਏ।
ਚੁੱਪ ਰਹਿ, ਚੁੱਪ ਰਹਿ।
ਹੱਦ ਹੋ ਗਈ ਯਾਰ।
ਕਿੱਦਾਂ
ਮੈਂ ਪੈਸੇ 50 ਦਿੱਤੇ, ਤੁਸੀਂ ਤਾਂ ਬੋਲਦੇ ਮੇਰੇ ਤੋਂ ਮੈਂ 50 ਲੱਖ ਲੈ ਲਿਆ।
ਤੁਸੀਂ ਇਹ ਮੇਰੀ ਗੱਲ ਸੁਣ, ਤੁਸੀਂ 50,000 ਲਿਆ ਦੁਬਈ ਦੀ, ਆਪਣੀ ਇਟਲੀ ਦੀ ਗੱਲ ਹੋਈ, ਉਹ ਗੱਲ ਮੁੱਕੋ, ਇਹਨੂੰ ਹਾਂ ਹਾਂਜੀ,
ਹਾਂਜੀ ਭਾਜੀ, ਮੈਂ ਨਹੀਂ ਭੇਜਿਆ ਅੱਡੇ, ਮੈਂ 2.5 ਲੱਖ ਦਿੱਤਾ ਕੁੱਤਾ, 2.5 ਲੱਖ ਦਿੱਤਾ ਮੈਂ।
ਫੇਰ ਉਹ ਗੱਲ, ਉਹ ਤਾਂ ਮੇਰਾ ਮਨ ਹੈ ਨਾ, ਅੱਗੋਂ ਮੈਨੂੰ ਅੱਗੋਂ ਹਕੀਕਤ ਪਤਾ ਲੱਗੀ ਮਾਮਾ ਜੀ,
ਉਹ ਤੇ ਦੇ ਦੋ ਜਿਹੜੀ ਲੈ ਆ, ਜਿਹੜਾ 50,000 ਲਿਆ ਉਹ ਤੇ ਦੇ ਦੋ ਨਾ।
ਤੇ ਭਾਈ ਕਿਸੇ ਤੋਂ ਮੇਰੀ ਗੱਲ ਸੁਣੋ, ਆ ਦੁਬਈ ਨਹੀਂ ਗਏ?
ਜਦੋਂ ਦਾ ਏਜੰਟ ਲੈਣ ਹੀ ਨਹੀਂ ਆਇਆ
ਹਾਂਜੀ
ਦੁਬਈ ਵੀਜ਼ਾ ਤੇ ਵੀਜ਼ਾ ਲੈ ਕੇ ਫ੍ਰੀ ਗਏ ਦੁਬਈ
ਭਾਜੀ, ਗੱਲ ਹੀ ਜਦੋਂ
ਯਾਰ, ਮੈਂ ਸ਼ੌਂਕ ਨਾਲ ਗਿਆ
ਤੇ ਕਰਨਾ ਕੀ ਸੀ ਦੁਬਈ ਜਾ ਕੇ?
ਇਟਲੀ ਦੀ ਗੱਲ ਹੋਈ ਆ,
ਦੁਬਈ ਬ੍ਰਦਰ ਯਾਰ ਕਰਨੀ ਨਹੀਂ
ਹੱਦ ਹੋ ਗਈ ਯਾਰ।
ਜਦੋਂ ਗੱਲ ਇਟਲੀ ਦੀ ਹੋਈ ਆ,
ਸੀ ਜਾਣ ਦਾ।
ਜਦੋਂ ਗੱਲ ਇਟਲੀ
ਭਾਜੀ 2.5 ਲੱਖ ਰੇਟ ਜਾਂਦੇ, 2.5 ਲੱਖ ਰੇਟ
ਜਦੋਂ ਮੈਂ ਇਹਨੂੰ ਕਿਹਾ ਵਾ, ਮੇਰੀ ਗੱਲ ਸੁਣ,
ਤੁਸੀਂ ਗੱਲ ਤਾਂ ਸੁਣ, ਪਹਿਲਾਂ ਗੱਲ ਸੁਣੋ
ਜਾਂਦੇ ਹੋ।
ਤੂੰ ਇਹ ਗੱਲ ਤੁਸੀਂ
ਫੇਰ ਉਹ ਤੂੰ ਲੋਨ ਕਰਾਉਣਾ ਸੀ।
ਬਾਬਾ ਜੀ ਕਮਾਲ ਹੋ ਯਾਰ।
ਕਿਹਾ, ਤੁਸੀਂ ਨਾ ਕਰਦੇ, ਤੁਸੀਂ ਜਦੋਂ 2.5 ਲੱਖ ਮੰਗ ਹੀ ਲਿਆ।
ਭਾਜੀ ਵੀਜ਼ਾ ਦਿੱਤਾ, ਟਿਕਟ ਤੋਂ ਪੈਸੇ ਨਹੀਂ ਮਿਲਣੇ ਯਾਰ,
ਭਾਜੀ
ਭਾਜੀ, ਗੱਲ ਤਾਂ ਸੁਣੋ।
ਹੱਦ ਹੋ ਗਈ ਯਾਰ ਤੁਹਾਡੀ ਯਾਰ।
ਜਦੋਂ ਗੱਲ ਤੇ ਸਾਰੀ ਇਟਲੀ ਦੀ ਹੋਈ ਆ, ਤੂੰ
ਗੱਲ ਤਾਂ ਸੁਣੋ ਯਾਰ।
ਮੇਨ ਓਨਰ ਭਾਜੀ ਹੋਰ
ਇਟਲੀ ਵਿੱਚ
ਹਾਂ
ਤੁਸੀਂ ਧੰਨਾ ਨਾਲ ਧੰਨਾ ਲਓ ਭਾਈ, ਮੈਨੂੰ ਕੋਈ ਦਿੱਕਤ ਨਹੀਂ, ਜਿਹੜਾ ਮੀਡੀਅਮ ਲਾ ਲਓ। ਮੈਂ ਭਾਈ ਕੰਮ ਟਿਕਟ ਦੀ ਵੀਜ਼ਾ ਤਾਂ ਫ੍ਰੀ ਬੈਠੇ।
ਹਾਂ।
ਉਹ ਭਾਈ ਮੈਂ
ਇਹ ਵੀ ਜੀ ਅੱਜ ਅਸੀਂ ਆਏ ਆ JMC ਜਿਹੜਾ ਟਰੈਵਲਸ
ਹਾਂ, ਬਿਲਕੁਲ ਬਿਲਕੁਲ
ਹਾਂ ਆਏ ਜੀ, ਆਏ ਜੀ, ਹਾਂ ਆਏ ਜੀ,
ਵਾਲੇ, ਉੱਥੇ ਆਏ ਆ ਅਸੀਂ। ਠੀਕ ਆ ਜੀ। ਆ ਸਾਡਾ ਮੁੰਡਾ ਜਿਹੜਾ ਇਹ ਮਖੂ ਤੋਂ ਮੁੰਡਾ ਵਾ,
ਬਿਲਕੁਲ ਜੀ, ਰਮਨਦੀਪ ਸਿੰਘ।
ਹਾਂ
ਇਸ ਮੁੰਡਾ ਰਮਨਦੀਪ ਸਿੰਘ ਦਾ ਨਾਮ ਆ। ਇਹ ਇਹਨਾਂ ਏਜੰਟਾਂ ਨੇ ਇਹਨੂੰ ਇਟਲੀ ਦਾ ਕਿਹਾ ਸੀਗਾ, ਇਟਲੀ ਪੈ ਕੇ ਜਾਵਾਂਗੇ।
ਪੰਜ ਬੰਦੇ ਹੋਰ ਆ,
ਪੰਜ ਬੰਦੇ
ਉਹਨੇ
ਪੰਜ ਬੰਦੇ ਹੋਰ ਆ,
ਹੋਰ ਆ।
ਠੱਗੀ ਮਾਰੀ ਐ ਇਸ ਬੰਦੇ ਨੇ,
ਮਹਿੰਗਾ ਪਊ ਬਾਈ
ਠੀਕ ਹੈ ਜੀ।
50,000 ਰੁਪਈਆ ਮੰਗਦਾ ਹੁਣ,
ਹਾਂ,
ਭਾਜੀ ਕੰਮ,
ਹਾਂ
ਠੀਕ ਨਹੀਂ?
ਜੇ ਪੰਜ ਬੰਦੇ ਉਹ ਵੀ ਮੈਂ ਲੈ ਆਇਆ।
ਕੋਈ ਗੱਲ ਨਹੀਂ, ਆਪਾਂ ਚਲੋ
ਜੇਐਮਸੀ ਵਾਲੇ ਠੱਗ ਨੇ ਇੱਕ
ਹਾਂ
ਇੱਥੇ
ਨੰਬਰ ਤੇ, ਪੈਸੇ 50,000 ਰੁਪਏ ਤੋਂ ਲੈਣਾ।
ਹਾਂ, ਅਸੀਂ ਦਫ਼ਤਰ ਨਹੀਂ ਬੰਦ ਕਰਨ ਦੇਣਾ।
ਇੱਥੇ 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 ਬਹੁ ਬਹੁ, ਇੱਥੇ ਬਾਹਰ ਬਹੁ।
ਬਿਲਕੁਲ। ਬਹੁਤ
ਓਏ ਪੁਲਿਸ, ਹਾਂ।
ਆ ਮੈਂ ਵੀ ਲਾਈਵ ਹੁੰਨਾ ਆਪਦੇ ਪੇਜ ਤੋਂ।
ਜਾਓ, ਇੱਥੇ ਇੱਥੇ ਬਹੁ, ਆਪਾਂ ਨਿਕਲ ਨਹੀਂ ਦੇਣਾ।
ਕਿਸਾਨ ਤੇ ਜੇ ਦੂਜੇ ਮੁੰਡੇ ਆ ਗਏ ਨਾ,
ਹਾਂ। ਮੈਂ ਵੀ ਜੀ ਬਾਕੀਆਂ ਨੂੰ ਸੱਦ ਲੈਣਾ।
ਹਾਂ, ਬਾਕੀਆਂ ਨੂੰ ਸੱਦ
ਜਾਣਾ ਮੈਂ ਇਟਲੀ ਆ।
ਕਮਾਲ ਯਾਰ ਤੇਰੇ ਵਾਲੀ ਹੋ ਗਈ। ਜਦੋਂ ਉਹ ਜਾਣ ਨੂੰ ਪਤਾ ਨਾ ਦੁਬਈ ਜਾਣਾ।
ਮੇਰੀ ਗੱਲ ਸੁਣ, ਮੇਰੀ ਗੱਲ, ਮੇਰੀ ਗੱਲ ਤੁਸੀਂ ਮੇਰੀ ਗੱਲ ਸੁਣੋ।
ਨਾ ਜਾਂਦਾ ਦੁਬਈ। ਨਾ ਜਾਂਦਾ ਦੁਬਈ ਭਾਜੀ, ਮੈਂ
ਯਾਰ, ਮੈਂ ਦੁਬਈ ਇਟਲੀ ਭੇਜਿਆ।
ਗੱਲ ਤੁਸੀਂ ਮੇਰੀ ਗੱਲ ਸੁਣੋ, ਗੱਲ ਕਿੱਥੋਂ ਦੀ ਹੋਈ?
ਬੰਦੇ ਫਸਾਉਂਦੇ
ਇਟਲੀ ਦੀ ਹੋਈ ਨਾ ਗੱਲ ਆਪਣੀ।
ਭਾਜੀ
ਤੂੰ ਕਿਉਂ ਭੇਜਿਆ ਦੁਬਈ?
ਜਦੋਂ ਮੈਂ ਤੁਹਾਨੂੰ ਕਹਾਂ ਕਿ ਭਾਜੀ ਮੈਂ ਤੁਹਾਡੇ ਤੋਂ, ਮੈਂ ਘਰ ਤੋਂ ਗੱਡੀ ਦਾ ਕਿਰਾਇਆ ਲੈ ਲਿਆ ਅੰਮ੍ਰਿਤਸਰ ਤੱਕ ਦਾ,
ਤੂੰ ਦੁਬਈ ਕਿਉਂ
ਠੀਕ ਹੈ।
ਤੁਹਾਨੂੰ ਮੈਂ ਤਾਰ ਦਿੱਤਾ ਤਰਨ ਤਾਰਨ, ਤੇ ਫੇਰ ਗਲਤ ਕੌਣ ਹੋਇਆ? ਮੈਂ
ਇਟਲੀ ਬੰਦਾ ਗਿਆ, 2.5 ਲੱਖ ਦਿੱਤਾ ਨੇ ਮੈਨੂੰ।
ਹਾਂਜੀ, ਜਦੋਂ ਇਟਲੀ ਪਹੁੰਚੇ ਹੀ ਨਹੀਂ ਆ।
ਤੂੰ ਕਿਉਂ ਬੰਦਾ?
ਭਾਜੀ ਮੈਂ
ਬਾਬਾ ਜੀ, ਸੁਣੋ ਗੱਲ।
ਤੂੰ ਦੁਬਈ ਬੰਦਾ ਕਿਉਂ ਭੇਜਿਆ ਵੀਰ? ਤੂੰ ਬੰਦਾ ਦੁਬਈ ਕਿਉਂ ਭੇਜਿਆ?
ਬਾਬਾ ਜੀ, ਗੱਲ ਸੁਣੋ।
50,000 ਮੰਨਦੇ ਵੀ ਆ ਤੂੰ।
ਬਾਬਾ ਜੀ, ਗੱਲ ਪਤਾ ਕੀ ਹੋਈ ਸੀ?
ਬੰਦਾ ਗਿਆ।
ਇਹ ਆਂਦਾ ਵੀ 2.5, ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂਜੀ।
ਗੱਲ ਹੋਈ ਸੀ ਇਟਲੀ ਦੀ, ਆਂਦਾ 2.5 ਲੱਖ ਰੁਪਈਆ ਲੱਗੂਗਾ, ਦੁਬਈ ਜਾ ਕੇ ਤੇਰੀ ਆਈਡੀ ਬਣਾ ਕੇ ਲੋਨ ਕਰਾਵਾਂਗੇ।
ਹਾਂ।
ਅੱਛਾ, ਲੋਨ ਰੱਖ ਲਾਂਗੇ ਅਸੀਂ, ਤੈਨੂੰ ਦੇ ਦਾਂਗੇ ਸ਼ੈਨਗਨ ਵੀਜ਼ਾ।
ਹਾਂ।
ਮੈਨੂੰ ਏਅਰਪੋਰਟ ਤੋਂ ਹੀ ਨਹੀਂ ਲੈਣ ਆਇਆ ਬੰਦਾ।
ਆਹੋ।
ਤੇ ਇਹ ਫਰਾਡ ਹੀ ਹੋਇਆ।
ਲੈਣ ਹੀ ਨਹੀਂ ਆਇਆ ਕੋਈ ਉੱਥੇ, ਇਹ ਤੇ ਵਿਚਾਰਾ ਧੱਕੇ ਖਾ ਗਿਆ ਮੁੜਿਆ ਯਾਰ।
50,000 ਦੇ ਵਿੱਚ ਮੈਂ ਭਾਜੀ ਬੰਦਾ ਉੱਥੇ ਚੁੱਕਾਂਗਾ ਵੀ, ਰੱਖਾਂਗਾ ਵੀ। ਮੈਂ ਯਾਰ
ਤੇ ਜਦੋਂ ਗੱਲ ਇੱਥੋਂ ਤੁਸੀਂ ਗੱਲ
ਤੁਸੀਂ ਚਲੋ ਤੇ ਛੱਡੋ ਪਰਾਂ।
ਤੁਸੀਂ ਠੱਗੀ, ਜਦੋਂ ਤੁਸੀਂ ਦੁਬਈ ਨਾਲ ਠੱਗੀ ਕਰਨੀ ਲੋਨ ਲੈ ਕੇ।
ਲੈ ਕੇ ਜਾਵਾਂਗੇ ਪੈਸੇ।
ਕਿੱਥੇ ਜਾਵਾਂਗੇ?
ਲੈ ਕੇ ਤੇਰੇ ਕੋਲ 50,000 ਰੁਪਈਆ।
ਹਾਂ, ਲੈ ਕੇ ਜਾਵਾਂਗੇ।
ਅਸੀਂ ਇੱਥੋਂ ਲੈ ਕੇ ਜਾਣੇ ਪੈਸੇ, ਅਸੀਂ ਨਹੀਂ ਜਾਂਦੇ।
ਤੈਨੂੰ ਦੱਸਿਆ ਯਾਰ ਕਾਹਦਾ।
ਅਸੀਂ ਵੀਰ 50 ਤੈਨੂੰ ਦਿੱਤਾ, 50 ਲੈਣਾ ਅਸੀਂ।
ਲੈਣਾ ਬਸ।
ਏਦਾਂ ਕੰਮ ਕਰੋ।
ਤੁਸੀਂ ਮੁੰਡੇ ਫਸਾਉਂਦੇ ਬੰਦੇ ਤੁਸੀਂ ਉਹ ਭੁਜੀਏ ਨਾ ਵਿਚਾਰੇ ਨੇ, ਉਹਨੇ ਦਿਨ ਕੱਟੇ ਉੱਥੇ।
ਕੀ? ਕਿੰਨੇ ਭੁਜੀਏ ਕੱਟੇ?
ਜਿਹੜੇ ਮੇਰੇ ਤੋਂ ਪਹਿਲਾਂ 2 ਦਿਨ ਗਏ ਸੀ ਬੰਦੇ।
ਉਹ ਭਾਜੀ ਮੇਰੀ ਗੱਲ ਸੁਣੋ, 50,000 ਰੁਪਈਆ ਤੁਸੀਂ
ਉਹ ਵੀ ਦੁਖੀ ਜੇ।
ਬੰਦਾ ਉਹ ਵੀ ਬਾਬਾ ਜੀ ਉਹ ਲੈ ਆ ਗਏ ਤੇ ਜੇ ਉਹ ਆ ਗਏ, ਤੇਰਾ ਦਫ਼ਤਰ ਬੰਦ ਹੋ ਜਾਣਾ ਈ।
ਉਹਨਾਂ ਨੂੰ ਵੀ ਬੁਲਾਓ।
50 ਲੱਖ ਦੇ
ਉਹਨਾਂ ਨੂੰ ਵੀ ਬੁਲਾ।
ਚਲੋ ਇੱਥੇ ਇੱਥੇ ਓਏ ਇੱਥੇ।
ਮੈਨੂੰ ਮੈਂ ਗਰੀਬ ਬੰਦਾ ਯਾਰ।
ਸਾਡੇ ਤੇ ਪੰਜ
ਵਿਆਹ ਇੱਥੇ ਚੱਕ ਕੇ ਪੈਸੇ ਦਿੱਤੇ।
ਤੂੰ ਪੈਸੇ ਦੇ 50,000 ਰੁਪਈਆ।
ਕਿੰਨੀ ਹੋਈ ਦੱਸ ਇੱਧਰ ਆ।
ਤੂੰ 50,000 ਰੁਪਈਆ ਦੇ ਸਾਡਾ।
20,000 ਦੀ ਟਿਕਟ ਭਾਜੀ ਮੇਰੀ ਗੱਲ ਸੁਣੋ, ਮੇਰੀ ਮੈਂ
ਵੀਰੇ ਗੱਲ ਇਹ ਮੁੱਕਦੀ, ਇਹਦਾ ਜਿੰਨਾ ਖਰਚ ਬਣਦਾ ਉਹਦਾ ਮੇਰਾ ਵੀ ਦੇ।
ਸਾਡਾ 50,000 ਰੁਪਏ ਦੇ ਹੀ ਜਾਣਾ ਵਾ।
ਠੀਕ ਹੈ ਜੀ, ਨਹੀਂ ਤੇ ਤੇਰਾ ਆਹ ਦਫ਼ਤਰ ਨਹੀਂ ਚੱਲਣਾ।
50,000 ਰੁਪਏ ਲੈ ਕੇ ਜਾਣਾ, ਅਸੀਂ ਜਾਣਾ।
ਨਹੀਂ ਤੇ ਮੈਂ ਸਾਰੀ ਸੰਗਤ ਨੂੰ ਦੱਸਾਂਗਾ ਵੀ ਜੋ ਇਹ ਕਰਦੇ ਆ, ਜੋ ਸਾਡੇ ਮੁੰਡੇ ਨਾਲ ਹੋਇਆ, ਬਾਕੀਆਂ ਨਾਲ ਵੀ ਇਹੋ ਕਰਦੇ ਜੇ।
ਹਾਂ, ਕਰਦੇ ਆ।
ਭਾਈ ਨਾ ਦਾ ਮੇਰੇ ਕੋਲ ਨਾ ਦਾ।
ਭਾਨੇ ਸਿੱਧੂ
ਯਾਰ ਨਾ ਆਉਂਦਾ ਯਾਰ, ਉਹਦੀ ਗਲਤੀ ਹੈ।
ਤੂੰ ਕਿਉਂ ਭੇਜਦਾ? ਤੂੰ ਕਾਹਦਾ ਕੰਮ ਖੋਲਿਆ ਵਾ?
ਭਾਜੀ ਮੇਰੀ
ਤੂੰ ਕਾਹਦਾ ਕੰਮ ਖੋਲਿਆ ਵਾ? ਤੂੰ ਕਿਉਂ ਭੇਜਦਾ ਵਾ? ਤੂੰ ਕਿਉਂ ਭੇਜਦਾ ਵਾ?
ਫਿਰ ਕਿਉਂ?
ਹੈ ਤੂੰ ਕਹਿ ਕੇ ਇਟਲੀ ਦਾ ਭੇਜਦਾ ਦੁਬਈ ਆ। ਤੂੰ ਬੜਾ ਚੰਗਾ ਵਾ।
ਕਿਸਾਨ ਸੰਘਰਸ਼ ਪੰਜਾਬ ਇਹ
ਤੂੰ ਬਹੁਤ ਚੰਗਾ ਵਾ। ਤੂੰ 50,000 ਰੁਪਏ ਦੇ, ਸਾਡੇ ਗੱਲ ਮੁੱਕੀ। ਅਸੀਂ 50,000 ਰੁਪਏ ਲੈ ਕੇ ਜਾਣਾ ਤੇਤੋਂ।
Relax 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 relax.
ਹੱਦ ਹੋ ਗਈ, ਲੈ ਲਓ 50।
ਰਿਲੈਕਸ।
ਪਰ ਕੋਈ ਨਾ, ਫੇਰ ਖੜੇ ਆ, ਲੈ ਕੇ ਜਾਵਾਂਗੇ।
ਰਿਲੈਕਸ।
ਬਸ ਠੀਕ ਆ।
ਐਵੇਂ ਜਾਣ ਕੇ ਬੋਲੀ ਨਾ।
ਕੋਈ ਗੱਲ ਨਹੀਂ।
ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ।
ਕਮਾਲ ਹੋ ਗਈ।
ਤੂੰ ਦਫ਼ਤਰ ਸਾਨੂੰ ਕੱਢ ਕੇ ਦਿਖਾ।
ਕੋਈ ਗੱਲ ਨਹੀਂ। ਆ ਸਾਰੇ ਦਫ਼ਤਰ ਦੀ ਇਹਦੀ ਦਫ਼ਤਰ ਦੀ ਵੀਡੀਓ ਬਣਾ, ਪਤਾ ਲੱਗ ਜੂ ਕਿੱਥੇ ਆਏ ਆਪਾਂ।
50,000 ਰੁਪਏ ਤੋਂ ਲੈਣਾ, ਲੈ ਕੇ ਨਹੀਂ ਜਾਣਾ। ਬਾਬਾ ਜੀ, ਆਪਾਂ ਖੜਨਾ ਇੱਥੇ, ਕਿਤੇ ਨਹੀਂ ਜਾਣਾ ਅਸੀਂ।
ਨਹੀਂ ਨਹੀਂ, ਇੱਥੇ ਖੜੇ ਆਪਾਂ।
ਪੈਸੇ ਲੈ ਕੇ ਜਾਵਾਂਗੇ।
ਇਸ ਕੰਮ ਤੇ ਹੀ ਆ।
50,000 ਰੁਪਈਆ ਤੋਂ ਲੈਣਾ ਯਾਰ, ਤੂੰ ਕਾਗਜ਼ ਲੈ ਕੇ ਦਿੱਤੇ।
ਭਾਜੀ ਸੁਣੋ ਮੇਰੀ ਗੱਲ, ਏਦਾਂ ਨਹੀਂ ਕੁਛ ਹੁੰਦਾ।
ਪੈਸੇ ਦਿੰਦੇ ਨੇ।
ਕੋਈ ਗੱਲ ਨਹੀਂ।
50 ਦੁਬਈ ਨਹੀਂ ਗਾ ਬੰਦਾ।
ਅਸੀਂ ਕਿਹੜੇ ਰੇੜੇ ਵਾਲੇ ਥੋੜੀ ਪੈਸੇ ਦਿੱਤੇ ਆ।
ਨਹੀਂ ਗਾ ਰੇੜੀ।
ਦਫ਼ਤਰ ਵਾਲੇ।
ਯਾਰ ਗੱਲ ਹੀ ਜਦੋਂ ਆਪਣੀ ਇਟਲੀ ਦੀ ਹੋਈ ਆ ਵੀਰਿਆ।
ਭਾਜੀ ਨਾ ਜਾਂਦਾ ਤੂੰ ਬੰਦਾ ਯਾਰ ਉੱਥੇ ਯਾਰ।
ਕਮਾਲ, ਹੁਣ ਇਹਨੂੰ ਥੋੜੀ ਪਤਾ ਵੀ ਅੱਗੋਂ ਮੈਨੂੰ ਕਿੰਨੇ ਲੈਣਾ ਹੀ ਨਹੀਂ ਆ।
ਇੱਕ ਮਿੰਟ, ਤੂੰ ਇਹਨਾਂ ਪਹਿਲਾਂ ਦੱਸ ਦੇਣਾ ਇਦਾਂ। ਮੈਂ ਕਿੱਥੇ ਕਦੋਂ ਇਟਲੀ ਭੇਜਣਾ? ਮੈਂ ਕਦੋਂ ਗਿਆ? ਕਿਹਨੂੰ ਲਿਖ ਕੇ ਤਾਂ ਮੈਂ ਇਟਲੀ ਭੇਜਣਾ?
ਉਹਨਾਂ ਨੂੰ ਕਹਿਣ ਡਿਆ ਬੰਦਾ।
ਹੈਂ?
ਭਾਜੀ ਮੈਂ
ਤੇਰੀ ਰਿਕਾਰਡਿੰਗ ਹੈਗੀ ਆ ਵੀਰਿਆ, ਮੇਰੇ ਤੋਂ ਰਿਕਾਰਡਿੰਗ ਹੈਗੀ ਆ। ਤੂੰ ਇੱਥੇ ਵੀ ਮੰਨਿਆ, ਵੀਡੀਓ ਦੇ ਵਿੱਚ ਪਹਿਲਾਂ ਵੀ ਮੰਨਿਆ ਵਾ ਕਿ ਹਾਂ।
50,000 ਮੈਂ ਲਿੱਤਾ, ਸੁਣ ਮੇਰੀ ਗੱਲ। 50 ਲਿੱਤਾ।
ਮੈਂ ਟਿਕਟ ਵੀਜ਼ਾ ਦਿੱਤਾ, ਠੀਕ ਹੈ, ਉਸ ਤੋਂ ਬਾਅਦ ਪੈਸੇ ਨਹੀਂ ਲਿੱਤਾ।
ਤੂੰ ਟਿਕਟ ਵੀਜ਼ਾ ਉਦੋਂ ਦੀ ਡੇਟ ਦਾ ਟਿਕਟ ਵੀਜ਼ਾ ਦਿਖਾ ਦੇ।
ਤੇ ਭਾਈ ਉਹ ਕਿੱਦਾਂ ਗਿਆ ਹੈਗਾ? ਬਿਨਾਂ ਜਹਾਜ਼ ਤੋਂ ਗਿਆ, ਬਿਨਾਂ ਟਿਕਟ ਤੋਂ ਗਿਆ ਉਹ।
ਯਾਰ ਕਮਾਲ ਹੋ ਗਈ, ਜਦੋਂ ਗੱਲ ਇਟਲੀ ਦੀ ਹੋਈ ਆ।
ਗੱਲ ਇਟਲੀ ਦੀ ਹੋਈ ਯਾਰ, ਇਟਲੀ ਦੀ ਗੱਲ ਹੋਈ ਯਾਰ।
ਹੁਣ ਮੈਂ ਕਿਸੇ ਤੋਂ ਪੈਸੇ ਇੱਥੋਂ ਲੈ ਲਵਾਂ ਯਾਰ, ਤੁਸੀਂ ਸਮਝਦੇ ਕਿਉਂ ਨਹੀਂ ਆ?
ਉਹ ਭਾਜੀ ਇਟਲੀ ਚਲਾ ਗਿਆ ਉਹ, ਭਾਜੀ ਇਟਲੀ ਚਲਾ ਗਿਆ।
ਉਹ ਤੇ ਵਿਚਾਰਾ ਦੁਬਈ ਚ ਨਹੀਂ ਕਹਿੰਦੇ, ਤੇ ਜਿਹੜੇ ਲੈ ਉਹੀ ਵਾਪਸ ਕਰਦੇ।
ਮੈਂ 2.5 ਲੱਖ ਲੈਣਾ ਤੁਹਾਡੇ ਕੋਲੋਂ, ਮੈਂ 2.5 ਲੱਖ ਤੁਹਾਡੇ ਕੋਲ ਲੈਣਾ।
ਅਸੀਂ ਵੀ 2.5 ਲੱਖ ਦੀ ਨਹੀਂ ਗੱਲ ਕੀਤੀ।
ਕਿਉਂ ਕਰੀਏ ਭਾਜੀ? ਕਾਹਦੀ ਕੋਲ ਕਰੀ ਵਾਪਸ? ਹੱਦ ਹੋ ਗਈ ਯਾਰ।
ਕਮਾਲ ਹੋ ਗਈ ਤੁਹਾਡੇ ਵਾਲੀ।
ਅਸੀਂ 50 ਹੀ ਮੰਗਣੇ, ਅਸੀਂ 2.5 ਥੋੜੀ ਮੰਗਣੇ।
ਅਸੀਂ ਤੇ 2.5 ਦੀ ਗੱਲ ਵੀ ਨਹੀਂ ਕੀਤੀ। ਜਿਹੜਾ 50,000 ਲਿਆ ਮੇਰਾ ਭਰਾ ਉਹਦਾ ਹੀ ਦੇ ਦੇ, ਉਹਨੇ ਕਰਜ਼ੇ।
ਤੇ ਭਾਜੀ 50,000 ਵੀਜ਼ਾ ਦਿੱਤਾ ਮੈਂ, ਟਿਕਟ ਨਹੀਂ ਦਿੱਤੀ ਮੈਂ।
ਜਦੋਂ ਗੱਲ ਹੀ ਤੇਰਾ ਦੁਬਈ ਦੀ ਹੋਈ ਨਹੀਂ ਆ, ਗੱਲ ਤੇਰਾ ਇਟਲੀ ਦੀ ਹੋਈ।
ਭਾਜੀ ਇਟਲੀ ਦੀ ਹੱਦ ਹੋ ਗਈ ਸਰ, ਤੁਹਾਨੂੰ ਮੈਂ ਕਹੀ ਯਾਰ ਕਿ ਮੈਂ ਭਾਜੀ ਲਿੱਤਾ ਟਿਕਟ ਵੀਜ਼ਾ ਪੈਸੇ, ਫਿਰ ਉਹੀ ਗੱਲ ਕਰੀ ਦਿਓ।
ਯਾਰ ਤੇਰੇ ਨਾਲ ਦੁਬਈ ਦੀ ਤਾਂ ਗੱਲ ਹੀ ਨਹੀਂ ਹੋਈ, ਗੱਲ ਹੀ ਇਟਲੀ ਦੀ
ਟਿਕਟ ਵੀਜ਼ਾ 50,000 ਚ ਆ ਗਿਆ ਵਾ।
ਹਾਂਜੀ, ਤੇ ਭਾਈ ਦੁਬਈ ਗਏ ਕਿਉਂ?
ਹੋਈ ਹੈ। ਮੈਂ ਦੁਬਈ ਜਾ ਕੇ ਕੀ ਕਰਨਾ?
ਭਾਈ ਦੁਬਈ ਗਏ ਕਿਉਂ?
ਤੂੰ ਭੇਜਿਆ,
ਤੂੰ ਕਿਹਾ, ਤੂੰ ਖੁਦ ਕਿਹਾ ਵੀ
ਹੱਦ ਹੋ ਗਈ।
ਤੇਰੇ ਬੰਦੇ ਉੱਥੇ ਜਾ, ਮੈਂ ਤੈਨੂੰ
ਯਾਰ ਅਗਲਾ ਬੰਦਾ ਮੇਰਾ ਲੈਣ ਜਾਊਗਾ, ਉੱਥੇ ਤੇ ਵਿਚਾਰਾ ਫਸ ਗਿਆ ਸੀ ਇਹ।
ਭਾਜੀ ਨਾ ਜਾਂਦਾ ਦੁਬਈ।
ਦੱਸੂਗਾ ਨਾ।
ਕਮਾਲ, ਤੂੰ ਪਹਿਲਾਂ ਦੱਸਿਆ ਕਰਨਾ ਵੀ ਇਹ ਇਟਲੀ।
ਤੇ ਭੇਜਿਆ ਹੀ ਤੂੰ ਦੁਬਈ ਯਾਰ, ਇਹ ਬੰਦ ਕਰੋ ਕੰਮ ਆ ਵੀਰੋ, ਆ
ਭਾਜੀ ਨਾ ਜਾਂਦਾ। ਹੱਦ ਹੋਈ। ਤੁਸੀਂ ਮੇਰੀ ਗੱਲ, ਇੱਕ ਮੇਰੀ ਗੱਲ ਸੁਣੋ।
2 ਮਿੰਟ, 2 ਮਿੰਟ ਰਮਨ, 2 ਮਿੰਟ ਚੁੱਪ ਰਹਿ, 2 ਮਿੰਟ ਸਾਰ ਇੱਕ ਜਣ ਨੂੰ ਗੱਲ ਕਰ ਲੈਣ ਦਿਓ।
ਹਾਂਜੀ, ਹਾਂ, ਕਰੋ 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 ਕਰੋ, ਬੋਲੋ ਬੋਲੋ ਬੋਲੋ।
ਹਾਂ ਤੁਸੀਂ ਇੱਕ ਮਿੰਟ ਭਾਜੀ, ਜਦੋਂ ਆਪਾਂ ਕਿਸੇ ਬੰਦੇ ਨੂੰ ਇਟਲੀ ਦਾ ਕਿਹਾ ਵਾ, ਠੀਕ ਹੈ ਜੀ, ਉਹ ਤੇ ਬੰਦਾ ਤਿਆਰ ਸੀ, ਅੱਗੋਂ ਕੋਈ ਰਿਸੀਵ ਕਰਨ ਨਹੀਂ ਆਇਆ, ਉਹ ਤੇ ਵਿਚਾਰਾ ਅੱਧ ਵਿਚਾਲੇ ਰਹਿ ਗਿਆ।
ਹਾਂ ਹਾਂ ਭਾਜੀ, ਹੁਣ ਪਰ ਰਸੀਵ ਦੀ ਗੱਲ ਕਰਨੀ ਕਿ 50,000 ਦੀ ਗੱਲ ਕਰਨੀ ਹੈ?
ਉਹ ਕੀ ਕਰੂਗਾ?
ਹੁਣ 50,000 ਦੀ, ਹੁਣ 50,000 ਦੀ ਗੱਲ ਕਰਦੇ,
ਵੀਰੇ ਗੱਲ ਪਤਾ ਕੀ ਆ, ਅਸੀਂ 50,000 ਰੁਪਏ ਲੈ ਕੇ ਜਾਣਾ ਵੀਰ, ਅਸੀਂ ਨਹੀਂ ਜਾਣਾ ਤੇ ਨਹੀਂ ਜਾਣਾ। ਬਸ ਤੇਰੇ ਤੋਂ ਲੈਣਾ 50,000 ਰੁਪਏ ਤੇ ਲੈਣਾ, ਪੰਜਾਬੀ ਚ ਗੱਲ ਇਹ ਆ।
ਤੇ ਲੈ ਲਓ 50,000 ਰੁਪਇਆ,
ਫਿਰ
ਬਸ ਕੋਈ ਗੱਲ ਨਹੀਂ, ਲੈ
ਬਾਇਓ
ਖੜੇ ਆ, ਫਿਰ ਕੋਈ ਨਾ
ਲਓ,
ਲੈ ਕੇ ਜਾਵਾਂਗੇ, ਲੈ ਕੇ
ਖੜਾ ਰਹਿ,
ਬਾਇਓ
ਜਾਵਾਂਗੇ।
ਖੜਾ ਰਹਿ, ਕੋਈ ਗੱਲ ਨਹੀਂ, ਜਦੋਂ
ਬਾਇਓ।
ਮੈਂ ਸਾਰੀਆਂ
ਮਿਲਣਗੇ ਚੱਲ ਜਾਂਗੇ, ਬਸ
ਹੱਦ ਹੋ ਗਈ
ਜਥੇਬੰਦੀਆਂ ਸੱਦੂ, ਲੈ ਕੇ ਜਾਵਾਂਗੇ।
ਖੜਾ ਰਹਿ,
ਕੋਈ ਗੱਲ ਨਹੀਂ।
ਬੰਦਾ, ਹੱਦ ਹੋ ਗਈ।
ਕੋਈ ਕਹਾਣੀ ਨਹੀਂ, ਖੜਾ ਰਹਿ।
ਤੁਹਾਡਾ ਮਤਲਬ ਕਿ ਦੁਬਈ ਦੇ ਟਿਕਟ ਵੀਜ਼ਾ ਲਈਏ, ਬਾਹਰ ਜਾਈਏ, ਨਾ ਜਾਂਦਾ, ਨਾ ਜਾਂਦਾ ਦੁਬਈ ਹੈ।
ਤੂੰ ਕਿਉਂ ਭੇਜਿਆ ਦੁਬਈ? ਤੂੰ ਦੁਬਈ ਕਿਉਂ ਭੇਜਿਆ? ਤੂੰ ਦੁਬਈ ਕਾਹਦੇ ਭੇਜਿਆ ਫਿਰ? ਤੂੰ ਹੈ ਤੂੰ ਦੁਬਈ ਭੇਜਿਆ ਸਾਨੂੰ?
ਰਿਲੈਕਸ, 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 ਜਾਂ
ਤੂੰ
ਐਵੇਂ ਗੱਲ ਹੋ ਗਈ ਯਾਰ।
ਨਾਲ ਬੋਲਣਾ।
ਵੀਜ਼ਾ ਦੁਬਈ ਕਿਉਂ ਭੇਜਿਆ?
ਨਾ ਜਾਂਦਾ ਦੁਬਈ, ਨਾ ਜਾਂਦਾ, ਮੈਂ ਜੱਦੀ ਭੇਜਣਾ
ਤੂੰ ਗੱਲ ਕਰ, ਨਹੀਂ ਤੂੰ ਗੱਲ ਕਰਦਾ, ਤੂੰ ਦੁਬਈ ਦੀ ਕੀਤੀ ਆ?
ਤੇ ਮੈਂ ਦੁਬਈ ਭੇਜਣਾ।
ਤੂੰ ਗੱਲ ਇਟਲੀ ਦੀ ਕਰਕੇ ਭੇਜਦਾ ਦੁਬਈ ਆ।
ਨਾ ਜਾਂਦਾ ਦੁਬਈ, ਨਾ ਜਾਂਦਾ ਦੁਬਈ।
ਤੂੰ ਠੱਗੀ ਮਾਰਦੇ ਕਿ ਅਸੀਂ ਮਾਰਦੇ
ਚਲੋ ਕੋਈ
ਹਾਂ, ਠੱਗੀ ਮਾਰ,
ਹੈ?
ਗੱਲ ਨਹੀਂ, ਕੋਈ ਗੱਲ
ਠੱਗੀ ਤੁਸੀਂ ਬਾਹਰ
ਨਾਲ ਤੂੰ 50,000
ਨਹੀਂ।
ਬੈਠੇ ਹੋ,
ਇੱਥੇ ਓਏ, ਇੱਥੇ ਦਰੀਆਂ
ਰੁਪਈਆ ਨਾਲ ਫੁੱਦੂ ਬਣਾਉਣਾ ਸਾਨੂੰ ਤੂੰ
ਠੱਗੀ ਤੁਸੀਂ ਬਾਹਰ ਬੈਠੇ ਹੋ।
ਵਿਛਾਓ, ਦਰੀਆਂ ਵਿਛਾਓ ਇੱਥੇ ਤੇ ਬਹੁਤ ਇੱਥੇ।
ਹੈ? ਪਾਗਲ ਬਣਾਈ ਜਾਂਦਾ ਸਾਨੂੰ ਚੰਗੇ ਭਲੇ ਨੂੰ।
ਚਾਰ ਜਣੇ ਇਕੱਠੇ ਹੋ ਕੇ ਆ ਜਾਂਦੇ ਭਾਈ।
ਨਾਲੇ ਤੂੰ 50,000 ਰੁਪਈਆ ਲੈ ਲੈ ਗਰੀਬ ਦਾ ਹੈ।
ਭਾਜੀ ਮੇਰੀ ਗੱਲ ਸੁਣ ਲਓ ਇੱਕ।
ਭਾਈ ਮੇਰਾ ਕੰਮ ਹੈਗਾ, ਮੇਰਾ
ਜ਼ਮੀਨ
ਆ ਸਿਕੰਦਰ ਰਿਲੈਕਸ।
ਕੰਮ ਹੈਗਾ, ਮੇਰਾ ਕੰਮ ਹੈਗਾ, ਮੇਰਾ
ਵੇਚ ਕੇ ਗਹਿਣੇ ਰੱਖ ਕੇ ਪੈਸੇ ਇਕੱਠੇ ਕੀਤੇ ਅਗਲੇ ਨੇ।
ਹਾਂ
ਕੰਮ ਹੈਗਾ, ਮੇਰਾ ਕੰਮ ਹੈਗਾ।
ਤੁਹਾਡੀਆਂ ਠੱਗੀਆਂ ਬਹਿ ਕੇ ਇੱਥੇ ਤੁਸੀਂ ਹੈ।
ਠੱਗਿਆ, ਠੱਗਿਆ ਤੁਸੀਂ ਲੋਕ ਮਾਰਦੇ ਹੋ, ਤੁਸੀਂ ਠੱਗੇ ਮਾਰਦੇ ਹੋ।
ਤੂੰ ਠੱਗ ਮਾ, ਤੂੰ ਠੱਗ ਇੱਕ ਨੰਬਰ ਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੈਸੇ ਦੇ।
ਬਾਅਦ ਚ ਤੁਸੀਂ ਘੁੰਮ ਫਿਰ ਕੇ ਆ ਗਏ, ਬਾਅਦ ਚ ਭਾਈ ਮੈਂ ਕੋ ਪੈਸੇ ਦੋ। ਹੱਦ ਹੋ ਗਈ ਯਾਰ।
ਕਮਾਲ ਕਰ
ਭਾਜੀ ਜਦੋਂ ਉਹਨੇ ਵਿਚਾਰੇ ਨੇ ਸ਼ੁਕਰ ਆ ਇੰਨਾ ਕਿ ਉਹ ਵਾਪਸ ਆ ਗਿਆ, ਉਹ ਇੰਨਾ ਸ਼ੁਕਰ ਆ ਉਹ ਵਾਪਸ ਆ ਗਿਆ।
ਉਹ ਭਾਜੀ ਆ, ਉਹ ਭਾਜੀ ਮੇਰੀ ਗੱਲ ਸੁਣੋ, ਇਹ ਕੋਈ ਮਤਲਬ ਨਹੀਂ ਆ। ਟਿਕਟ ਵੀਜ਼ਾ ਮੈਂ ਤਾਂ ਘੁੰਮ ਫਿਰ ਕੇ ਆ ਜਾਓ, ਸਾਨੂੰ ਪੈਸੇ ਦੇ ਦਿਓ ਜੀ, ਸਾਰੇ 10 ਬੰਦੇ ਇਕੱਠੇ।
ਤੇ ਜਦੋਂ ਉਹਨੂੰ ਅੱਗੋਂ ਰਿਸੀਵ ਨਹੀਂ ਕੋਈ ਕਰਨ ਆਇਆ।
ਉਹ ਭਾਜੀ ਆਪਣੀ ਕੋਈ ਜ਼ਬਾਨ ਦੀ ਗੱਲ ਸੁਣ ਮੇਰੀ ਗੱਲ।
ਤੁਸੀਂ ਕਿਹਾ ਬੰਦਾ, ਤੁਸੀਂ ਕਿਹਾ ਬੰਦਾ, ਤੁਸੀਂ ਕਿਹਾ ਬੰਦਾ ਅੱਗੋਂ ਲੈਣ ਆਊਗਾ, ਕੋਈ ਬੰਦਾ ਲੈਣ ਨਹੀਂ ਆਇਆ।
ਜ਼ਬਾਨ ਯਾਰ ਤੇਰੀ ਜ਼ਬਾਨ ਹੈਗੀ ਕੋਈ? ਤੇਰੀ ਜ਼ਬਾਨ ਹੈਗੀ? 100 ਬੰਦੇ ਨੂੰ ਝੂਠਾ ਕਰਨ ਡਿਆ ਤੂੰ ਇੱਕ ਬੰਦਾ।
ਠੀਕ ਜੀ, ਸੰਗਤ ਦੀ
ਸਾਰਾ ਸੋਮੇ ਤੁਸੀਂ ਆਏ ਸੀ, ਇੱਕ ਮਿੰਟ ਗੱਲ ਭਾਈ, ਤੁਸੀਂ ਰੌਲਾ ਪਾਉਂਦੇ ਹੋ ਸਾਰਿਆਂ ਨੂੰ, ਗੁੱਸਾ ਨਾ ਮੇਰੀ ਗੱਲ ਦਾ।
ਝੂਠ ਬੋਲੀ ਜਾਂਦਾ ਯਾਰ ਸ਼ਰੇਆਮ।
ਹਾਂਜੀ
ਤੁਸੀਂ ਜਦੋਂ ਆਏ ਸੀ, ਤੁਸੀਂ ਆਏ ਸੀ ਮੇਰੇ ਕੋਲ,
ਤੂੰ 50,000 ਰੁਪਏ ਲੈ ਕੇ ਠੱਗੀ ਮਾਰ ਤੂੰ
ਹਾਂਜੀ
ਤੁਸੀਂ ਆਏ ਸੀ 50 ਲਗੇ,
ਮੁੰਡੇ ਨਾਲ, ਤੂੰ ਬੰਦਿਆਂ ਨੂੰ ਦੇ ਦੇ ਵਾਪਸ।
ਆ ਮੇਰੀ ਗੱਲ ਸੁਣੋ, ਤੁਸੀਂ ਜਦੋਂ ਤੁਸੀਂ ਖੁਦ ਮੰਨੇ
ਤੁਸੀਂ ਆਏ ਸੀ ਮੇਰੇ ਕੋਲ, ਤੁਸੀਂ ਅੱਜ ਮਿਲਣ, ਤੁਹਾਨੂੰ ਪਤਾ ਕੀ ਗੱਲ ਹੋਈ ਹੈ?
ਉਹ ਗੱਲ ਦੱਸਣ ਤੇ ਡਿਆ
ਜੇ,
ਉਹ ਬੰਦਾ ਇਹ ਦੱਸਣ
ਬੰਦਾ ਹੋਰ
ਤੁਸੀਂ
ਦੇਣਾ ਗੱਲਬਾਤ ਜਿਹੜਾ
ਭਾਜੀ
ਖੁਦ ਮੰਨੇ ਜੇ,
ਆਇਆ
ਮੈਂ
ਮੈਂ ਤਾਂ ਸੁਪਨਾ ਆਉਣਾ ਸੀ ਤੇਰੇ
ਸੀ ਉਹ
ਤੁਹਾਨੂੰ ਮੈਂ ਇਹ ਕਹਿ
ਕੋਲ ਆ ਕੇ, ਅੱਗੇ ਨਹੀਂ ਕਦੀ ਆ ਗਏ।
ਤੁਸੀਂ ਖੁਦ ਮੰਨੇ ਜੇ,
ਰਿਹਾ ਕਿ ਮੈਂ ਟਿਕਟ ਵੀਜ਼ੇ ਦੇ ਪੈਸੇ ਲਿੱਤੇ ਆ, ਉਹ ਦੁਬਈ ਭੇਜਿਆ, that's all.
ਤੇ ਜਦੋਂ ਜਾਣਾ ਹੀ ਨਹੀਂ ਸੀ ਦੁਬਈ,
ਦੈਟਸ ਤੇ ਗੱਲ ਤੇ ਲੈ
ਤੇ ਭਾਈ ਗਿਆ ਕਿਉਂ ਆ? ਨਾ ਜਾਂਦਾ
ਤੇ ਤੂੰ ਘੱਲਿਆ ਤੇ ਗਿਆ, ਉਹ ਆਪ
ਭੇਜਿਆ ਹੀ
ਗਲਤੀ ਫਿਰ
ਥੋੜਾ ਚਲ ਗਿਆ ਵਾ।
ਤੂੰ ਐ।
ਭਾਜੀ।
ਗਲਤੀ ਹੈ ਤੇਰੀ, ਕੋਈ ਗਲਤੀ ਨਹੀਂ ਹੈਗੀ ਇਹਦੇ ਚ
ਉਹ ਇੱਕ ਮਿੰਟ ਗੱਲ ਸੁਣੋ, ਤੁਹਾਨੂੰ ਮੈਂ
ਤਾਂ ਅਸੀਂ ਇਹ ਜਿਹੇ
ਵੀਰੇ। ਤੂੰ
ਕਿਹਾ ਦੇਣਾ ਤੁਸੀਂ।
ਬਾਈ ਤੂੰ 420 ਨਾ ਕਰ ਮੇਰੇ ਨਾਲ।
ਵੀਰੇ, ਵੀਰੇ, ਵੀਰੇ ਮੇਰੀ ਗੱਲ ਸੁਣ, ਮੈਂ ਵੀਰਿਆ ਮੇਰੀ ਗੱਲ ਸੁਣੀ,
ਹਾਂ
ਹਾਂਜੀ ਹਾਂਜੀ ਪਾਓ।
ਗੱਲ ਇੱਥੋਂ ਹੀ ਮੁੱਕਣੀ, ਇਹਦਾ ਵੀਰ ਦਾ ਹੱਕ ਇਹਨੂੰ ਦੇ ਦੇ।
ਬਸ
ਤੇ ਭਾਜੀ
ਅਸੀਂ ਤੇਰੇ ਕੋਈ ਦੁਸ਼ਮਣ ਨਹੀਂ ਹੈਗੇ,
ਬਸ ਕਰ ਬਸ।
ਇੱਕ ਤੇਰੀ ਗੱਲ
ਹੱਕ ਹੀ
ਅਸੀਂ ਤੇਰੇ ਕੋਈ ਦੁਸ਼ਮਣ
ਸੁਣੋ, ਹੱਕ
ਲੈ ਕੇ ਜਾਣਾ
ਨਹੀਂ ਹੈਗੇ।
ਕਿਸੇ ਹੱਕ ਤੇ ਹੱਕ ਮੰਗੋ ਨਾ ਭਾਜੀ, ਹੱਕ ਮੰਗੋ,
ਤੇ ਆਕੀ ਮੰਗਣ ਡਏ ਆ।
ਕੀ ਮੰਗਣ
ਕੀ ਮੰਗਣ ਹੋਰ ਕੀ ਕਰਦੇ ਪਏ?
ਕਾਹਦਾ ਹੱਕ ਮੰਗੇ ਭਾਈ? ਜਹਾਜ਼ ਤੇ ਦੁਬਈ ਨਹੀਂ ਗਿਆ, ਟਿਕਟ ਨਹੀਂ ਦਿੱਤੀ, ਵੀਜ਼ਾ ਨਹੀਂ ਦਿੱਤਾ, ਫਿਰ ਉਹੀ ਗੱਲ ਕਰੀ।
ਯਾਰ ਹੱਦ ਹੋ ਗਈ ਜਦੋਂ ਯਾਰ
ਟਿਕਾਣੇ ਤੇ ਪਹੁੰਚਿਆ ਨਹੀਂ ਨਾ, ਟਿਕਾਣੇ ਤੇ ਵੀਜ਼ਾ ਪਰ
ਹਾਂ ਹਾਂ
ਦੁਬਈ ਤੇ ਫਿਰ
ਪਹੁੰਚਿਆ ਨਹੀਂ।
ਭਾਈ, ਓਏ ਸੁਣ ਮੇਰੀ ਗੱਲ,
ਉਦਾਂ ਵੀ ਜਾ ਸਕਦਾ ਸੀ, ਦੁਬਈ ਤੇ ਟੂਰਿਸਟ ਵੀਜ਼ਾ ਲੈ ਕੇ ਉਦਾਂ ਵੀ ਜਾ ਸਕਦਾ, ਤੁਹਾਡੀ ਕੀ ਲੋੜ ਸੀ?
ਤੇ ਮੈਂ ਵੀ ਉੱਦਾਂ ਹੀ
ਇਟਲੀ ਦੀ ਗੱਲ ਕੀਤੀ, ਦੁਬਈ ਨਾ
ਗੱਲ
ਭੇਜਿਆ,
ਭੇਜਿਆ
ਇਟਲੀ ਦੀ ਕੀਤੀ ਤੇ ਪਹੁੰਚਾ ਕੇ ਪਿੱਛੇ ਦਿੱਤਾ
ਹਾਂ
ਵੀ ਦੁਬਈ ਮਹੀਨਾ ਰਹੂੰਗਾ, ਫਿਰ ਅੱਗੇ ਜਦੋਂ ਜਾਵਾਂਗਾ।
ਵਾ, ਪੂਰਾ ਇਟਲੀ ਪਹੁੰਚਾਉਂਦੀ ਤੇ ਫਿਰ ਪੈਸੇ
ਯਾਰ ਬੰਦਾ ਆਇਆ ਤੋਂ ਲੈਣੀ ਆ, ਮੈਂ ਦੁਬਈ ਕੀ ਕਰਨਾ ਸੀ ਜਾ ਕੇ?
ਫਿਰ ਦੁਬਈ ਤੋਂ ਉਦਾਂ ਵੀ ਜਾ ਸਕਦਾ ਟਿਕਟ ਵੀਜ਼ਾ ਲੈ ਕੇ, ਤੁਹਾਡੀ ਕੀ ਲੋੜ ਸੀ ਇਹਨਾਂ ਨੂੰ?
ਆਹੋ ਉਹਨੂੰ
ਸਮਝ ਗਿਆ ਗੱਲ?
ਤੇ ਮੇਰੇ ਕੋ ਆਏ ਕਰਨਾ ਭਾਜੀ ਫਿਰ ਮੇਰੇ ਕੋ
ਜਾਇਜ਼ ਹੀ ਉੱਥੇ ਘਲਾਤਾ ਵਾ, ਘਲਾਰ ਕੇ ਗਲਤ ਪਾਸੇ ਦਾ ਪਾਤਾ।
ਆਏ ਸੀਗੇ ਤੇਰੇ ਤੋਂ ਵੀਰ, ਤੇਰੇ ਨਾਲ ਗੱਲ ਹੋਈ ਵੀ ਇਟਲੀ ਭੇਜਣ ਦੀ।
ਉਹ ਭਾਈ ਦੂਜਾ ਬੰਦਾ ਆ ਰਿਹਾ ਜਿਹੜਾ ਜਿਹਨੇ ਇਟਲੀ ਦੀ ਗੱਲ ਕੀਤੀ
ਹਾਂ।
ਹਾਂ, ਉਹਨੂੰ ਫੋਨ ਲਾ ਉਹਨੇ, ਇੱਕ ਮਿੰਟ, ਉਹ ਬੰਦੇ ਨੂੰ ਫੋਨ ਲਾਉਣੇ ਆ ਜਿਹਦੇ, ਹਾਂ ਉਹਨੂੰ ਵੀ ਲਾਉਣਾ।
ਆ। ਉਹਨੇ ਤੁਸੀਂ ਫੋਨ ਲਾਓ ਭਾਈ, ਆ ਗੱਲ ਕਰੋ।
ਭਾਜੀ ਮੇਰੀ ਗੱਲ ਮੈਨੂੰ ਉਹ ਇਹਨੇ ਕਿਹਾ
50,000 ਕਿਹਦੇ ਹੱਥ 'ਚ ਰੱਖਿਆ ਸੀ?
50,000 ਭਾਈ ਉਹਨਾਂ ਦੇ ਹੱਥ 'ਚ ਰੱਖ।
ਕਿ ਮੈਂ ਸੁਣ, ਜਦੋਂ ਇੱਥੇ ਆਇਆ ਨਾ ਮੇਰੇ ਕੋਲ ਵੀਰ, ਮੈਂ ਸੁਣੋ ਮੇਰੀ ਗੱਲ।
ਚੁੱਪ। ਹਾਂ
ਹਾਂਜੀ
ਮੈਂ ਇਹਨੂੰ ਵੀਰ ਨੂੰ ਬੋਲਿਆ ਮੈਂ ਦੁਬਈ ਭੇਜਣ ਲੱਗਾ, ਮੈਂ ਤਾਂ ਕੋਈ ਦੁਬਈ ਦੇ ਪੈਸੇ ਲੈਣਾ, ਅੱਗੇ ਦੇ ਪੈਸੇ ਮੈਂ ਨਹੀਂ ਲਿੱਤੇ।
ਹਾਂ ਹਾਂ,
ਇਹ ਗੱਲ ਹੋਈ ਤੁਹਾਡੇ ਨਾਲ।
ਸੁਣ ਮੇਰੀ ਗੱਲ, ਹੁਣ ਭਾਵੇਂ ਘਰੇ
ਯਾਰ ਤੇਰੇ ਬੰਦਿਆਂ ਨੇ ਤਾਂ ਮੇਰੇ ਤੋਂ 2.5-3 ਲੱਖ ਰੁਪਈਆ ਮੰਗਿਆ ਤੇ ਮੈਂ ਕਾਹਤੋਂ
ਤੂੰ ਦੇਤਾ
ਯਾਰ,
ਦੇਣਾ? ਜਦ ਹੈਗੇ ਫਰਾਡ ਆ, ਜਦੋਂ ਫਰਾਡ ਏਅਰਪੋਰਟ ਤੋਂ ਨਹੀਂ
ਹੱਦ ਹੋ ਗਈ ਯਾਰ,
ਮੇਰੀ ਗੱਲ ਸੁਣ, ਮੇਰੀ
ਲੈਣ ਆਏ ਤੇ
ਯਾਰ ਕਮਾਲ ਹੋ
ਗੱਲ ਸੁਣ,
ਸਿੱਧਾ ਪੈਸੇ ਮੰਗੀ ਜਾਂਦੇ ਆ।
ਗਈ ਤੁਹਾਡੀ ਯਾਰ।
ਮੈਨੂੰ ਮੇਰਾ 50,000 ਰੁਪਈਆ ਦੇ ਦਿਓ।
1,10,000 ਚ ਕਿਹੜਾ ਬੰਦਾ ਦੁਬਈ ਜਾਂਦਾ? ਇੱਕ ਦੱਸ, 1,10,000 ਚ ਕਿਹੜਾ ਬੰਦਾ ਜਾਂਦਾ?
ਹਾਂ ਭਾਜੀ, 1,10,000 ਮੈਂ ਲਿੱਤਾ ਨਹੀਂ ਯਾਰ।
ਉਹ 50,000 ਉਧਰ ਗਿਆ, ਠੀਕ ਹੈ।
ਹਾਂ
ਤੇਰੇ ਉਹ ਵੀ ਮੈਂ ਵੀਰੇ, ਤੇਰੇ ਮੁੰਡੇ ਉਹ ਵੀ ਮੈਂ ਲੈ ਕੇ ਆਉਣੇ ਜਿਹੜੇ ਵਿਚਾਰੇ ਭੁਜੀਏ ਨਾਲ ਚਾਹ ਪੀਂਦੇ ਰਹੇ ਆ,
ਉਹ ਭਾਜੀ ਜਿਹਨੂੰ ਲੈਣੇ ਲਿਆਓ, ਮੈਨੂੰ ਕੋਈ
ਹਾਂ ਬਿਲਕੁਲ, ਉਹ ਵੀ
ਭੁਜੀਏ ਨਾਲ ਪਾਣੀ ਪੀਂਦੇ ਰਹੇ ਆ,
ਦਿੱਕਤ ਨਹੀਂ ਹੈ, ਠੀਕ ਹੈ, ਜਿਹਨੂੰ
ਲੈ ਕੇ ਆਵਾਂਗੇ ਤੇ
ਠੀਕ ਆ।
ਲਿਆਓ ਲਿਆਓ।
ਇਹ ਨਾ ਹੋਵੇ ਵੀ ਤੇਰਾ ਮੇਰਾ ਵੀਰ ਹਨਾ,
ਫਿਰ ਮਹਿੰਗਾ ਪਊ ਕੰਮ ਤੈਨੂੰ।
ਹਾਂ ਕੀ ਹੋਏ, ਕੀ ਹੋ ਜਾਏ, ਕੀ ਹੋ ਜਾਏ, ਕੀ ਹੋ ਜਾਏ ਭਾਜੀ, ਮੇਰੀ ਗੱਲ ਸੁਣੋ।
ਤੂੰ ਮੇਰਾ ਭਰਾ ਵਾ, ਮੈਂ ਤੇਰਾ ਦੁਸ਼ਮਣ ਨਹੀਂ ਕੋਈ ਹੈਗਾ। ਫਿਰ
ਤੁਹਾਨੂੰ ਫਿਰ ਕਾਨੂੰਨ ਦਾ ਡਰ ਹੀ ਨਹੀਂ, ਕਾਨੂੰਨ ਦਾ ਡਰ ਹੀ ਨਹੀਂ ਤੁਹਾਨੂੰ।
ਕੀ ਭਾਜੀ, ਮੈਂ ਟਿਕਟ ਵੀਜ਼ਾ ਦਿੱਤਾ ਏ, ਪੈਸੇ ਲਿੱਤੇ ਐ।
ਤੁਸੀਂ ਕਹਿੰਦੇ ਕੀ ਹੋ ਜਾਊਗਾ? ਤੇ ਜਦੋਂ ਗੱਲ
ਤੁਸੀਂ ਮੇਰੀ ਗੱਲ ਸੁਣੋ, ਆਪਾਂ ਆਨੇ ਆ ਦੁਬਈ ਭੇਜ ਦੋ, ਜਾ ਕੇ ਵਾਪਸ ਆ ਕੇ ਭਾਈ ਮੇਰੇ ਪੈਸੇ ਦੋ।
ਤੂੰ ਇਟਲੀ ਦੀ ਕੀਤੀ ਤੇ
ਟਿਕਟ ਵੀਜ਼ਾ ਦਿੱਤਾ,
ਭਾਜੀ ਮੈਂ
ਤੂੰ ਸਿਰੇ ਲਾ ਕੰਮ।
ਵੀਜ਼ਾ ਕਿੰਨੇ ਦਾ ਮਿਲਦਾ? ਵੀਜ਼ਾ ਕਿੰਨੇ ਦਾ ਨਿਕਲਦਾ ਦੁਬਈ ਦਾ?
ਹਾਂ ਕਿਹਦਾ? ਦੁਬਈ ਦਾ ਵੀਜ਼ਾ 20,000 ਦਾ ਵੀਜ਼ਾ ਭਾਈ, 20,000 ਦਾ ਵੀਜ਼ਾ ਵਾ।
ਹਾਂ ਹੈ ਵੀਜ਼ਾ ਦਾ ਵੀਜ਼ਾ ਹੁੰਦਾ ਵੱਡਾ ਵੀ।
ਹਾਂਜੀ ਭਾਜੀ, ਹੁਣ ਤੁਸੀਂ ਬੋਲੋਗੇ।
ਸਾਡੀ ਗੱਲ ਸੁਣ ਵੀਰ, ਸਾਡੀ ਤੇਰੇ ਨਾਲ ਪੰਜਾਬੀ ਜਿਹੜੀ ਗੱਲ ਹੋਈ ਪੰਜਾਬੀ ਵਾਲੀ ਗੱਲ ਤੇ ਹੈ।
ਹਾਂ
ਹਾਂ
ਤੂੰ ਇਟਲੀ ਦੀ ਗੱਲ ਕਰਕੇ ਮੁੰਡਾ ਦੁਬਈ ਫਸਾਇਆ ਲਈ ਆ ਕੇ ਜਾਣ ਕੇ।
ਬਸ ਫਸਾਇਆ ਇਹਨੇ।
ਬਸ
ਚੱਲ ਇੱਥੇ ਬਾ
ਭਾਜੀ ਪਹਿਲੀ ਗੱਲ ਸੁਣੋ।
ਤੂੰ ਬਾਇਆ ਦੁਬਈ ਭੇਜਣਾ ਸੀਗਾ, ਅਸੀਂ ਤੇਰੇ ਤੋਂ ਪੈਸੇ ਲੈ ਕੇ
ਬਹਿ ਜਾ ਇੱਥੇ ਯਾਰ। ਓ ਯਾਰ ਇਹਦੇ ਨਾਲ
ਅੱਛਾ
50,000 ਜਾਣਾ ਬਸ।
ਕੋਈ ਗੱਲ ਨਹੀਂ
ਚੱਲ, ਤੂੰ ਟੂਰਿਸਟ ਵੀਜ਼ਾ ਦਿੱਤਾ, ਇੱਕ ਮਿੰਟ, ਟੂਰਿਸਟ ਵੀਜ਼ਾ ਦਿੱਤਾ, ਫਿਰ ਇੱਕ ਮਿੰਟ ਯਾਰ,
ਪਰੇ ਰਹਿ। ਇਹ ਨਾ ਸੋਚੀ ਕਿ ਤੂੰ ਐਂ ਉਂਗਲਾਂ ਹੀ ਮਾਰ ਕੇ ਸਰ ਜੂ ਤੇਰਾ।
ਹਾਂ ਹਾਂ ਟੂਰ ਦਿੱਤਾ, ਹਾਂ ਦਿੱਤਾ।
ਇੱਕ ਮਿੰਟ, ਟੂਰਿਸਟ ਵੀਜ਼ਾ ਦਿੱਤਾ, ਸੁਣ ਲਓ ਗੱਲ, ਫਿਰ ਹੋਟਲ ਬੁਕਿੰਗ ਕੈਂਸਲ ਕਿਉਂ ਕਰਾਈ ਤੂੰ?
ਕਿਉਂ ਤੂੰ ਮੈਨੂੰ ਲੱਖ ਰੁਪਏ ਦਿੱਤਾ ਸੀ, 50,000 ਹੋਟਲ,
ਯਾਰ, ਇੱਥੇ
ਵੇਖਿਆ, ਆ ਗਈ ਕਿ ਨਹੀਂ ਗੱਲ ਉੱਥੇ?
50,000 ਤੇ
ਬਹਿ ਆ ਜਾਓ,
ਆ
ਹੋਟਲ ਬੁਕਿੰਗ ਵੀ ਲਈ ਹੈ।
ਕੋਈ ਗੱਲ ਨਹੀਂ।
ਗਈ ਨਾ ਗੱਲ?
ਆ ਗਈ ਨਾ ਗੱਲ ਉੱਥੇ?
ਸੁਣੋ ਮੇਰੀ ਗੱਲ, 50,000 ਤਾਂ ਹੋਟਲ ਬੁਕਿੰਗ ਵੀ
ਉਹ ਏਜੰਟ ਨੂੰ ਬੁਲਾ ਦੂਜੇ
ਤੈਨੂੰ ਦੱਸਾਂਗਾ ਕੋਈ
ਲਈ ਹੈ ਆਪਣਾ।
ਨੂੰ, ਉਹਨੂੰ ਬੁਲਾ ਲਾ ਦੂਜੇ
ਨਹੀਂ,
ਚਲੋ
ਨੂੰ।
50,000 ਤੁਹਾਨੂੰ ਤੇ ਮਸਾਜ
ਉਹਨੂੰ ਬੁਲਾਇਆ ਮੈਂ, ਕੋਈ ਨਹੀਂ,
ਅਸੀਂ
ਕਰਾਈਏ।
ਤੇਰੇ ਤੋਂ ਲੈ ਕੇ ਜਾਵਾਂਗੇ।
ਇੱਥੇ ਬਹਿਣ ਲੱਗੇ ਦਰਿਆ ਵਿਛਾ ਕੇ।
ਹੱਦ ਹੋ ਗਈ ਤੁਹਾਡੇ ਲੱਗੀ ਮੇਰੀ ਹੋਟਲ ਬੁਕਿੰਗ।
ਹਾਂ
ਪੈਸੇ ਅਸੀਂ ਲੈ ਕੇ ਜਾਣੇ ਵੀਰ ਇੱਥੋਂ, ਜੋ ਮਰਜ਼ੀ ਕਰ ਲਾ,
ਹਾਂ
ਹਾਂ ਲੈ ਲਓ ਭਾਈ, ਲੈ ਲਓ।
ਤੂੰ ਹੀ ਦੇਂਗਾ ਆਪਦੇ ਹੱਥ ਨਾਲ ਗਿਣ ਕੇ।
ਹੱਦ ਹੋ ਗਈ।
ਜੇ ਤੇਰੇ ਤੋਂ ਹੀ ਲਾਣੇ ਪੈਸੇ ਤੇ ਜੇ ਮੈਂ ਉਹ ਲੈ ਨਾ ਬੰਦੇ ਸਾਰੇ ਤੇ ਤੈਨੂੰ ਮਹਿੰਗਾ ਪੈਣਾ ਹੀ ਕੰਮ ਆ।
ਹੁਣ ਇਹ ਤੇਰਾ ਆਖਰੀ ਕਸਟਮਰ ਹੀ, ਫਿਰ ਇਹ ਤੋਂ ਅੱਗੇ ਕਸਟਮਰ ਨਹੀਂ ਹੁੰਦਾ ਤੈਨੂੰ।
ਕੋਈ ਗੱਲ ਨਹੀਂ, ਕੋਈ ਜਾਓ ਜਾਓ।
ਮਾਮਾ ਜੀ, ਇਹਦੇ ਆਦੇ ਪੇਜ ਤੇ ਪਾਓ ਇੱਕ ਰੀ ਇਹਦੇ ਬਾਰੇ।
ਇੱਥੇ ਨਹੀਂ ਆ, ਇੱਥੇ ਬਹੁਤ ਦਰੀਆਂ ਵਿਛਾ ਕੇ ਬਹੁਤ।
ਬਹੁਤ ਇੱਥੇ ਦਰੀਆਂ ਤੋਂ ਲੈ ਆਉਣੇ ਦੋ ਚਾਰ।
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਸਿੰਘ ਸਾਹਿਬ ਜੀ ਆਓ, ਦਰੀਆਂ ਲੈ ਕੇ ਆਈਏ।
ਸਤਿ ਸ਼੍ਰੀ ਅਕਾਲ ਭੈਣੇ। ਇੱਥੇ ਦਰੀਆਂ ਵਿਛਾਓ ਬਹੁਤ ਇੱਥੇ। ਹਾਂ ਹਾਂ ਕਮਾਲ ਹੋ ਗਈ।
ਕਾਨੂੰਨ ਦਾ ਹੀ ਡਰ ਹੀ ਨਹੀਂ ਹੈਗਾ ਇਹਨਾਂ ਨੂੰ। ਵੀਰ ਆਓ ਨਾ, ਕੰਮ ਹੋ ਗਏ।
ਨਾ ਲੜਨਾ ਨਹੀਂ, ਲੜਨਾ ਨਹੀਂ, ਕੋਈ ਗੱਲ ਨਹੀਂ, ਲੜਦਾ ਨਹੀਂ।
ਰੁਪਈਆ ਲਿਆ, ਉੱਥੇ ਬੈਠ, ਕੋਈ ਅੰਦਰ ਨਹੀਂ ਜਾਏਗਾ, ਤੂੰ ਇੱਥੇ ਬੈਠ।
ਆ ਜਾ, ਆ ਜਾ, ਇੱਥੇ ਬਹੁ, ਇੱਥੇ ਬਹੁ,
ਨਹੀਂ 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 ਬ੍ਰਦਰ, ਤੁਸੀਂ ਵਿੱਚ ਨਾ ਆਓ ਗੱਲ ਦੇ ਬਾਹਰ।
ਆਫਿਸ ਉਹਨਾਂ ਦਾ।
ਇੱਥੇ ਬਹੁ, ਬਹੁ ਇੱਥੇ। ਨਹੀਂ ਲੜਦੇ ਨਹੀਂ ਸਿਕੰਦਰ, ਕੂਲ ਡਾਊਨ, ਇੱਥੇ
ਹੈ
ਆ ਸੁਣੋ ਗੱਲ,
ਬਹੁ।
ਕੂਲ ਕੂਲ, ਠੰਡੇ।
ਆਂਦਾ ਵੀ ਦੁਬਈ ਤੱਕ ਗੱਲ ਹੋਈ, ਮੈਂ ਕਿਹਾ ਇਟਲੀ ਤੱਕ ਹੋਈ ਇਹ ਗੱਲ।
ਆ ਗੱਲ ਕਰੋ ਇਹਨਾਂ ਗੱਲ ਕਰਾ, ਹੈਂਡ ਫ੍ਰੀ ਕਰ ਯਾਰ, ਹੈਂਡ ਫ੍ਰੀ ਕਰ।
ਸੁਣ ਗੱਲ ਇਹਦੇ ਨਾਲ, ਕਿੱਥੋਂ ਤੱਕ ਹੋਈ ਇਹ ਗੱਲ?
ਭਾਜੀ ਮੈਂ ਤਾਂ ਕਿਹਾ ਅਮਰੀਕਾ ਭੇਜਣਾ ਵਾ।
ਬਸ ਵੇਖਿਆ, ਆ ਗਈ ਨਾ ਗੱਲ
ਲੈ
ਹੱਦ ਹੋ ਗਈ ਯਾਰ ਤੁਹਾਡੀ ਯਾਰ।
ਉੱਥੇ।
ਮੈਂ ਤੁਹਾਨੂੰ ਕਹਿੰਦਾ ਭਾਜੀ ਮੈਂ ਪੈਸੇ ਲਿੱਤੇ ਨਹੀਂ, ਫਿਰ ਮੈਂ ਮੈਨੂੰ ਪੈਸੇ ਨਹੀਂ ਮੇਰੇ ਯਾਰ।
ਵੀਰੇ 50,000 ਦਾ ਤੂੰ ਖੁਦ ਮੰਨਿਆ ਨਾ
ਮੈਂ
ਭਾਜੀ ਮੈਂ ਦੁਬਈ ਭੇਜਿਆ, ਮੈਂ ਕਹਿ ਕੇ ਭੇਜਿਆ ਮੈਂ ਯਾਰ।
ਆ ਸਬੂਤ ਵੇਖੋ,
ਹੱਦ ਹੋ ਗਈ ਆਪਾਂ ਪੈਸੇ ਨਾ ਭਾਈ।
ਤੇ ਦੁਬਈ।
ਤੂੰ ਇਟਲੀ ਕਹਿ ਕੇ ਭੇਜਿਆ ਯਾਰ।
ਹਾਂ ਭਾਜੀ ਨਾ ਜਾਂਦਾ,
ਉਹ ਵੀਰੋ ਆ
ਆ ਸੁਣੋ,
ਭਾਜੀ ਨਾ ਜਾਂਦਾ ਦੁਬਈ।
ਕਿਹੜਾ,
ਹਾਂ ਹਾਂ,
ਉਹ ਸੁਣੋ ਭਾਜੀ,
ਮੇਰੀ ਗੱਲ ਸੁਣੋ, ਕਿਹੜਾ ਬੰਦਾ ਵਾ ਜਿਹੜਾ ਟੂਰਿਸਟ ਵੀਜ਼ਾ ਦੁਬਈ ਦਾ ਏਜੰਟਾਂ ਤੋਂ ਲਵਾਉਂਦਾ ਯਾਰ?
ਆ ਜਾ ਆ ਜਾ, ਛੇਤੀ ਆ।
ਟੂਰਿਸਟ ਵੀਜ਼ਾ ਤਾਂ ਆਪ ਖੁਦ ਲੈ ਸਕਦਾ ਬੰਦਾ।
ਮੈਂ ਦਿਹਾੜੀ ਦੇ 500 ਵੀਜ਼ੇ ਵੇਚਦਾ, ਰੋਜ਼ ਵੇਚਦਾ, ਮੈਂ ਰੋਜ਼ ਰੋਜ਼ ਵੇਚਦਾ, ਮੈਂ ਤਾਂ ਰੋਜ਼ ਵੇਚਦਾ।
ਕੀ ਹਾਂ ਯਾਰ, ਕਿਸੇ ਦੀ ਕੀ ਲੋੜ ਆ? ਟੂਰਿਸਟ ਵੀਜ਼ਾ ਤੁਸੀਂ ਆਪ ਖੁਦ ਕਰ ਸਕਦੇ ਆ। ਉਹ ਮੇਰੇ ਭਰਾ, ਤੂੰ ਮੇਰਾ ਭਰਾ ਵਾ, ਮੈਂ ਤੇਰੇ ਨਾਲ, ਤੂੰ
ਐਵੇਂ ਜਾਣ ਕੇ ਸਰ
ਜਿਹੜਾ ਵੇਚਦਾ ਹੋਵੇ ਨਾ, ਉਹ ਠੱਗੀਆਂ ਨਹੀਂ ਮਾਰਦਾ ਹੁੰਦਾ।
ਇਹਨਾਂ ਦਾ ਜੋ ਪੈਸਾ ਵਾ ਇਹਨਾਂ ਦਾ ਵਾਪਸ ਕਰ, ਠੀਕ
ਕਾਹਦਾ
ਵੇਚਦਾ ਤੂੰ
ਹੈ?
ਵਾਪਸ ਕਰੀ ਭਾਜੀ? ਅਸੀਂ ਸੁਣੋ ਮੇਰੀ ਗੱਲ, ਇੱਕ
ਚੱਲ
ਕਿਤੇ ਮੁਰਗੀ
ਮਿੰਟ, ਇੱਕ ਮੇਰੀ ਗੱਲ ਸੁਣੋ, ਆਪਾਂ ਦੁਬਈ ਜਾਂਦੇ ਆ,
ਮੈਂ ਨਹੀਂ ਮੰਗਦਾ, ਮੈਂ ਨਹੀਂ ਮੰਗਦਾ ਤੂੰ, ਮੈਂ ਹੁਣ ਨਹੀਂ ਮੰਗਦਾ। ਓਏ ਨਹੀਂ ਮੰਗਦਾ, ਮੈਂ ਹੁਣ ਨਹੀਂ ਤੇਰੇ ਤੋਂ ਮੰਗਦਾ ਪੈਸੇ।
ਵਾਪਸ ਆਉਂਦੇ ਆ।
ਆਪਾਂ ਇੱਥੇ ਧਰਨਾ ਲਾਈਏ ਬਾਹਰ।
ਲਾ ਲਓ
ਹਾਂ ਹਾਂ
ਆ ਜਾ ਯਾਰ ਇੱਥੇ।
ਬਾਬਾ ਜੀ, ਆਪਾਂ ਬਾਹਰ ਕਿਉਂ ਲਾਉਣਾ?
ਆ ਇੱਥੇ ਦਫ਼ਤਰ ਚ ਲਾਉਣਾ, ਦਫ਼ਤਰ ਚ, ਦਫ਼ਤਰ ਚ।
ਇੱਥੇ ਆਪਾਂ ਨਹੀਂ ਜਾਣਾ ਬਾਹਰ।
ਆ
ਹੁਣ ਆਪਾਂ ਜਾਣਾ।
ਇਹਨੂੰ ਜਾਣ ਨਹੀਂ ਦੇਣਾ ਕਿਤੇ ਵੀ।
ਹਾਂ
ਓਏ ਉੱਥੇ ਜਾ ਕੇ ਦਰੀਆਂ ਲੈ ਕੇ ਆ ਦੋ।
ਆ ਮੈਂ ਲੈ ਕੇ ਆਉਣਾ ਜੀ।
ਜਾਓ ਜਾਓ ਜਾਓ।
ਆਓ ਆ ਜਾ
ਹਾਂ ਬਹੁ ਇੱਥੇ ਧਰਨਾ ਲਾਓ।
ਰਮਨ ਚਾਬੀ ਦੇ ਆਪਣੇ ਵਾਲੇ ਦੀ।
ਆ ਜਾ, ਤੂੰ ਹੀ ਆ ਜਾ ਵੀਰ, ਆ ਜਾ ਆਪਣੇ ਲੈ
ਹਾਂ
ਚੱਲ ਲਿਆ ਮੋਟਰਸਾਈਕਲ ਚਾਬੀ ਦੇ।
ਕੇ।
ਹਾਂ ਇੱਥੇ ਲਾਓ ਧਰਨਾ, ਬਹੁ ਇੱਥੇ। ਹਾਂ ਇੱਥੇ ਬਹਿ।
ਮੇਰਾ ਵੀ, ਤੂੰ ਵੀ ਇੱਥੇ ਬਹਿ ਜਾ।
ਭਾਜੀ, ਮੈਂ ਆਫਿਸ ਤੋਂ ਭੱਜਣ ਲੱਗਾ, ਦਫ਼ਤਰ ਮੇਰਾ।
ਬਹਿ ਜਾ, ਇੱਥੇ ਬਹਿ ਜਾ। ਉਹ ਮੇਰਾ ਭਰਾ ਬਹਿ ਜਾ, ਮੇਰਾ ਭਰਾ। ਆਪਾਂ ਤੇਰੇ ਨਾਲ ਲੜਦੇ ਬਹਿ ਜਾ,
ਭਾਜੀ, ਮੇਰਾ ਜ਼ਬਰਦਸਤੀ ਨਾ ਕਰੋ, ਫਿਰ ਨਹੀਂ ਚੰਗੇ ਲੱਗੀਦਾ। ਕੈਮਰੇ ਲੱਗੇ ਆ, ਮੈਂ ਬਾਹਰ ਇਹ ਜ਼ਬਰਦਸਤੀ ਹੈ।
ਕੋਈ ਗੱਲ ਨਹੀਂ।
ਤੇ ਮੈਂ ਕਿਤੇ ਭੱਜਣ ਲੱਗਾ?
ਠੀਕ ਹੈ।
ਭੱਜਣ ਤੂੰ ਉੱਥੇ ਬਹਿ ਜਾ ਬਸ।
ਇੱਥੇ ਬਹਿ ਜਾ, ਦਫ਼ਤਰ ਅਸੀਂ ਵੀ ਨਹੀਂ ਕਿਤੇ ਭੱਜਣ ਲੱਗੇ।
ਉੱਥੇ ਬਹਿ ਜਾ। ਤੇਰਾ ਦਫ਼ਤਰ, ਉੱਥੇ ਬਹਿ ਜਾ।
ਆਪਾਂ ਇੱਥੋਂ ਨਹੀਂ ਹਿੱਲਣਾ, ਅਸੀਂ ਤੈਨੂੰ ਨਹੀਂ।
ਉਹ ਵੀਰ, ਅਸੀਂ ਪੈਸੇ ਲੈ ਕੇ ਜਾਣੇ, ਤੂੰ ਉੱਥੇ ਬਹਿ ਜਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਸਿੰਘ ਸਾਹਿਬ, ਇੱਧਰ ਆਓ।
ਚਲੋ ਆ ਚਲੋ ਸੁਣੋ ਗੱਲ।
ਐਵੇਂ ਨਾ ਵੇਖੋ, ਇਦਾਂ ਬਦਮਾਸ਼ੀ ਕੀਤੇ ਆ।
ਭਾਜੀ, ਬਦਮਾਸ਼ੀ ਨਹੀਂ ਕਰਨਾ ਇਹ। ਸਾਡਾ ਧੱਕਾ ਹੋਇਆ ਹੈ, ਸਾਡੇ ਨਾਲ ਇੱਥੇ ਧੱਕਾ ਹੋਇਆ। ਮੈਂ ਮੰਨਦਾ ਦਫ਼ਤਰ ਆ ਸਿੰਘ ਸਾਹਿਬ ਜੀ, ਸਾਡੇ ਨਾਲ ਧੱਕਾ ਹੋਇਆ।
ਦਫ਼ਤਰ ਦੇ ਵਿੱਚ ਨਹੀਂ, ਧੱਕਾ ਧੱਕਾ ਇਦਾਂ ਨਹੀਂ ਜਿਸ ਤਰ੍ਹਾਂ ਤੁਸੀਂ ਹੁਣ, ਮੈਂ ਤੇ ਉੱਥੋਂ ਅੰਦਰ ਸੁਣਦਾ।
ਮੈਂ ਤੁਹਾਡੇ ਨਾਲ ਐਗਰੀ ਹਾਂ, ਮੈਂ ਤੁਹਾਡੇ ਨਾਲ ਐਗਰੀ ਹਾਂ। ਠੀਕ ਹੈ ਜੀ।
ਇੱਕ ਜਣਾ ਇੱਧਰੋਂ ਬੋਲੀ ਜੇ, ਇੱਕ ਜਣਾ ਇੱਧਰੋਂ ਬੋਲੀ ਜੇ, ਤਾਂ ਗਲੋਂ ਫੜ ਲਓ। ਦਫ਼ਤਰ ਆ।
ਠੀਕ ਹੈ, ਨਹੀਂ ਉਹਨਾਂ ਜੋ ਹੋਇਆ ਠੀਕ ਹੈ।
ਗੱਲ ਕਰਨੀ ਆਰਾਮ ਨਾਲ, ਇੱਕ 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 ਗੱਲ ਕਰੋ, ਆਰਾਮ ਨਾਲ ਕਰੋ।
ਦੱਸੋ, ਦੱਸੋ।
ਉੱਥੇ ਬਹਿ ਕੇ ਗੱਲ ਕਰ
ਨਹੀਂ ਪਤਾ, ਇੱਕ ਗੱਲ ਕਰੋ, ਆਰਾਮ ਨਾਲ ਕਰੋ।
ਸਿੰਘ ਸਾਹਿਬ, ਮੇਰੇ ਕੋਲ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਉੱਧਰ ਆ ਕੇ ਗੱਲ ਕਰ ਲਓ। ਤੁਸੀਂ ਚੱਲੋ
ਬਹਿ ਜਾਓ, ਬਹੁਤ ਬਹੁਤ
ਜਦੋਂ ਕਹਿੰਦੇ ਮੈਂ ਮੇਰੀ ਗੱਲ ਸੁਣੋ, ਮੇਰੀ ਜਿੰਨਾ ਡਿਊਟੀ ਆ, ਮੈਂ ਉਹਨਾਂ ਗੱਲ ਕਰਨੀ ਆ।
ਮੈਂ ਭਾਜੀ
ਗੱਲ ਕਰੋ ਇੱਕ ਇੱਕ ਜਣਾ ਕਰੋ ਆਰਾਮ ਨਾਲ।
ਇੱਕ ਇੱਕ ਜਾਣੇ ਕਰਾਂਗੇ।
ਅਸੀਂ ਇਕੱਲੇ ਇਕੱਲੇ ਗੱਲ ਕਰਨੀ, ਤੁਹਾਨੂੰ ਦੱਸਿਆ ਨਹੀਂ ਅਸੀਂ?
ਇੱਕ ਇੱਕ ਜਾਣੇ ਕਰਾਂਗੇ, ਇੱਕ ਇੱਕ ਜਾਣੇ ਹਾਂਜੀ।
ਕਰੋ ਗੱਲ। ਦਰੀਆਂ ਵਿਛਾ ਦੋਗੇ, ਦਰੀਆਂ ਵਿਛਾ ਕੇ ਇੱਥੇ ਬੈਠ ਰਹੋਗੇ, ਪੁਲਿਸ ਆ ਜਾਏਗੀ, ਫਿਰ ਥਾਣੇ ਜਾਵਾਂਗੇ।
ਭਾਜੀ ਆਪਣੀ ਹਾਂ,
ਫਿਰ ਵੀ ਗੱਲ ਮੁੱਕੇਗੀ ਕਿਤੇ?
ਬਹਿ ਕੇ ਮੁਕਾਓ।
ਮੁੱਕੇਗੀ। ਮੈਂ ਤੇ ਮੇਰੀ ਗੱਲ ਸੁਣੋ।
ਐਵੇਂ ਫਲਾਣਿਆ ਢਿੰਗਾਣਿਆ, ਤੂੰ ਆ ਯਾਰ ਜਥੇਬੰਦੀਆਂ, ਉਹ ਯਾਰ
ਉਹ ਤੇ ਗੱਲ ਨਹੀਂ ਸੁਣਦਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਜਥੇਬੰਦੀਆਂ ਬਣਾਈਆਂ। ਕਿਸਾਨ ਜਥੇਬੰਦੀਆਂ ਸਾਡੀਆਂ, ਜੇ ਕਿਸਾਨ ਜਥੇਬੰਦੀਆਂ, ਅਸੀਂ ਵੀ ਕਿਸਾਨ ਆ, ਇਹਦਾ ਮਤਲਬ ਥੋੜੀ ਕਿਸਾਨ ਜਥੇਬੰਦੀਆਂ ਸੜਕਾਂ ਤੇ ਬਹਿ ਜਾਓ।
ਉਹ ਭਾਈ
ਪੈਸੇ ਦੇਣ ਲੱਗਿਆ ਕਿਸਾਨ ਜਥੇਬੰਦੀਆਂ ਕੋ ਪੁੱਛਿਆ? ਇੱਕ ਮਿੰਟ ਸੁਣੋ ਮੇਰੀ ਗੱਲ।
ਦੱਸੋ, ਦੱਸੋ, ਦੱਸੋ।
ਤੁਸੀਂ ਜਿਸ ਵੇਲੇ ਮੁੰਡਾ ਦੁਬਈ ਭੇਜਣਾ ਸੀ, ਉਸੇ ਕਿਸਾਨ ਜਥੇਬੰਦੀਆਂ ਨੇ ਪੁੱਛਿਆ ਸੀ ਕਿ ਅਸੀਂ ਜਥੇ ਮੁੰਡਾ ਭੇਜਣ
ਹਾਂਜੀ,
ਇਟਲੀ ਭੇਜਣਾ ਸੀ, ਇਟਲੀ ਭੇਜਣਾ ਸੀ ਮੁੰਡਾ।
ਲੱਗੇ ਹਾਂ ਜੀ? ਕਿਸਾਨ ਜਥੇਬੰਦੀਆਂ ਆ ਕੇ ਬਹਿ ਜਾਓ ਜੀ।
ਮੁੰਡਾ ਇਟਲੀ ਭੇਜਣਾ ਸੀਗਾ ਜੀ।
ਕਿਸਾਨ
ਧੱਕਾ ਹੋਇਆ।
ਮੁੰਡਾ ਇਟਲੀ ਭੇਜਣਾ ਸੀ ਯਾਰ, ਇੱਕ ਜਣਾ ਗੱਲ ਕਰ ਲਓ।
ਯਾਰ ਧੱਕਾ ਹੋਇਆ। ਕਿਸਾਨ ਜਥੇਬੰਦੀਆਂ ਧੱਕਾ ਕਰਦੀਆਂ।
ਮੈਂ ਉਹਨਾਂ ਨੂੰ ਇਹ ਗੱਲ ਕਹੀ ਆ।
ਬੋਲਦਾ ਕਿੱਦਾਂ ਤੂੰ? ਬੋਲਦਾ ਕਿੱਦਾਂ? ਇੱਕ ਹੀ ਕਰਦੇ ਗੱਲ ਬੋਲਦਾ ਕਿੱਦਾਂ?
ਭਾਜੀ ਚੁੱਪ।
ਇੱਕ ਬੰਦਾ ਗੱਲ ਕਰ ਰਿਹਾ।
ਭਾਜੀ, ਰਿਸਪੈਕਟ, ਰਿਸਪੈਕਟ।
ਇੱਕ ਬੰਦਾ ਗੱਲ ਕਰ ਰਿਹਾ।
ਕੋਈ ਗੱਲ ਨਹੀਂ,
ਬੁਲਾ ਲੈ ਯਾਰ, ਕੋਈ ਗੱਲ ਨਹੀਂ, ਬੁਲਾ ਲੈ, ਫਿਰ ਕੀ ਆ?
ਕੋਈ ਗੱਲ ਨਹੀਂ ਭਾਜੀ।
ਮੁਲਾਜ਼ਮਾਂ ਨਹੀਂ ਬੈਠਣਾ।
ਨਹੀਂ, ਮੁਲਾਜ਼ਮਾਂ ਦਾ ਮਤਲਬ ਨਹੀਂ ਬਾਈ ਕਹਿੰਦਾ ਤੁਸੀਂ ਬੋਲਦੇ ਕਿੱਦਾਂ?
ਤੂੰ ਬੋਲਦੇ, ਤੂੰ
ਅਸੀਂ ਇੱਕ ਜਣੇ ਗੱਲ ਕਰ ਰਹੇ ਹਾਂ।
ਸਾਰੇ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਹ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ ਨਜਾਇਜ਼ ਹੀ, ਜਦੋਂ ਸਰ ਤੁਹਾਡੇ ਨਾਲ ਸਾਡੀ ਕੋਈ ਗੱਲ ਹੀ ਨਹੀਂ ਹੈਗੀ।
ਹਾਂ, ਨਹੀਂ, ਕੋਈ ਗੱਲ ਨਹੀਂ। ਰਮਨ, 2 ਮਿੰਟ ਚੁੱਪ ਰਹਿ, 2 ਮਿੰਟ। ਆ ਜਾਓ, ਬੈਠੋ, ਦੱਸੋ, ਦੱਸੋ, ਹੁਕਮ ਕਰੋ। ਠੀਕ ਹੈ ਜੀ।
ਮੈਂ
ਚਲੋ ਆ ਜਾਓ, ਆ ਜਾਓ, ਬਹਿ ਕੇ ਗੱਲ ਕਰ ਲੈਂਦੇ ਹਾਂ। ਹਾਂ, ਰਮਨ, ਬੋਲਣਾ ਨਹੀਂ ਕਿਸੇ ਨੇ। ਹਾਂ, ਉਹ ਬੋਲਣਾ ਨਹੀਂ ਕਿਸੇ ਨੇ।
ਭਾਈ, ਇੱਕ ਬੰਦਾ ਆਪਾਂ ਦੁਬਈ ਜਾਈਏ ਤੇ ਦੋ ਬੰਦੇ ਬੋਲਦੇ।
ਭਾਈ, ਰਮਨ।
ਤੂੰ ਬੋਲਦਾ
ਯਾਰ ਭਾਜੀ, ਭਾਜੀ।
ਇੱਕ ਹੀ ਜਣਾ ਗੱਲ ਕਰ ਲੈ, ਤੂੰ ਅੱਗੋਂ ਚੜਾਈ ਜਾਂਦਾ
ਆ ਜਾਓ, ਇੱਧਰ ਆਓ, ਚੱਲ ਇੱਧਰ ਆਓ।
ਸਾਡੇ ਯਾਰ, ਇੱਕ
ਓਏ, ਮੈਂ ਵੀ ਤੁਹਾਨੂੰ ਭਰਾਵਾਂ ਆਖ ਲਿਆ, ਤੁਸੀਂ ਇੱਧਰ ਆਓ।
ਹੈਲੋ।
ਚੱਲ ਲਾ ਲਓ ਫੋਨ ਜਿਹਨੂੰ ਲਾਉਣਾ।
ਕੰਟਰੋਲ ਰੂਮ ਸਰ।
ਹਾਂ, ਲਾ ਲਓ।
ਸਾਰੇ 100 ਫੁੱਟੀ ਤੇ ਇੱਕ ਨਾ ਪੀਸੀਆਰ ਭੇਜੋ ਜੋ ਦੋ ਤਿੰਨ ਇਕੱਠੀਆਂ ਹੀ।
ਕੋਈ ਗੱਲ ਨਹੀਂ, ਆ ਜਾਓ।
ਇੱਕ ਨਾ ਜੀਐਸਟੀ ਮੋਟਰ ਦੇ ਸਾਹਮਣੇ ਮੈਂ
ਤੂੰ ਇੱਥੇ ਜਥੇਬੰਦੀਆਂ ਮੰਗਾ, ਇੱਥੇ ਜਥੇਬੰਦੀਆਂ ਮੰਗਾ, ਫਿਰ ਇਹ ਗੱਲ ਹੋ ਜੂ।
ਜਥੇਬੰਦੀਆਂ ਮੰਗਾਉਣਾ
ਫਿਰ ਬਹਿ ਕੇ ਗੱਲ ਨਹੀਂ ਕਰਨੀ ਤੇ ਫਿਰ ਜਥੇਬੰਦੀਆਂ ਹੀ ਮੰਗਾ ਲੈਂਦੇ ਆ।
ਯਾਰ, ਮੁਲਾਜ਼ਮ ਦੇ ਗੱਲ ਪਈ ਜਾਂਦੀ ਆ।
ਮੁਲਾਜ਼ਮ ਨਾਲ ਕੋਈ ਗੱਲ ਹੀ ਨਹੀਂ, ਸਾਰੀ ਵੀਡੀਓ ਬਣੀ ਆ।
ਏਜੰਟ ਦੇ ਏਜੰਟ ਲੈ ਰਹੀ ਹੈ।
ਉਹ ਜ਼ਿੰਮੇਵਾਰ ਬੰਦਾ ਮੁਲਾਜ਼ਮ।
ਤੂੰ ਯਾਰ, ਮੈਂ ਇੱਕ ਇੱਕ ਕਹਿੰਦਾ, ਇੱਕ ਇੱਕ ਗੱਲ ਕਰੋ, ਤੂੰ ਔਖਾ ਹੀ ਜਾਂਦਾ ਹੈ।
ਉਹ ਕਿੰਨਾ ਉੱਚੀ ਬੋਲ ਰਿਹਾ।
ਸਰਕਾਰ ਨੇ ਲਾਇਆ, ਤੁਸੀਂ ਉਹਦੇ ਨਾਲ ਬੈਸੀ ਜਾਂਦੇ।
ਉਹਦੇ ਨਾਲ ਨਹੀਂ ਬੈਸਣ ਦੇ, ਉਹਨਾਂ ਨੇ ਗੱਲ ਚਲੋ ਸਰ ਬਾਹਰ।
ਰੋਕੋ।
ਉਹਨਾਂ ਨੂੰ ਤੁਹਾਨੂੰ ਮੈਂ ਕੀ ਕਿਹਾ? ਮੈਂ ਕੀ ਕਿਹਾ? ਮੈਂ ਕਿਹਾ ਇੱਕ ਇੱਕ ਜਣਾ ਗੱਲ ਕਰੋ। ਤੂੰ ਜੋ ਜ਼ਿਆਦਾ ਚੌੜਾ ਹੀ ਜਾਂਦਾ।
ਇਹ ਬੋਲਦੇ ਪਏ, ਇਹਨਾਂ ਨੂੰ ਵੀ ਸੁਣੋ।
ਮੈਂ ਹੁਣ
ਉਹਨਾਂ ਨੇ ਕਿਹਾ ਇੱਕ ਇੱਕ, ਮੈਂ ਕਿਹਾ ਇੱਕ ਇੱਕ ਜਣਾ ਗੱਲ।
ਅਸੀਂ ਇੱਕ ਇੱਕ ਹੀ ਗੱਲ ਕਰਦੇ ਹਾਂ,
ਉਹ ਭਾਜੀ ਗੱਲ ਕਰਦੇ ਪਏ ਨਾ, ਭਾਜੀ ਗੱਲ ਕਰਦੇ ਪਏ ਨਾ।
ਚਲੋ ਬੈਠੋ ਸਰ।
ਚਲੋ।
ਸੁਣੋ ਗੱਲ।
ਕੋਈ ਗੱਲ ਨਹੀਂ।
ਮੈਂ ਕੋਈ ਗੱਲ ਕਹੀ ਆ ਮਾੜੀ?
ਨਹੀਂ ਹੋਈ, ਨਹੀਂ ਹੋਈ।
ਬੈਠੋ, ਬੈਠੋ ਉੱਥੇ।
ਤੇ ਇੱਥੇ ਬਈਏ ਸਹੀ।
ਉੱਥੇ ਬਹਿ ਜਾਓ ਦਫ਼ਤਰ 'ਚ।
ਨਹੀਂ, ਇੱਕ ਮਿੰਟ।
ਉਹ ਬਹੁਤ ਯਾਰ ਭਾਜੀ, ਬਹੁਤ।
ਤੂੰ ਵਿਛਾਲਾ ਲਾ, ਜਥੇਬੰਦੀਆਂ ਬਿਠਾ ਲਓ ਬਾਹਰ। ਮੈਨੂੰ ਇੱਕ ਮਿੰਟ ਜਥੇਦਾਰ ਜੀ, ਤੁਹਾਨੂੰ ਮੈਂ ਕੀ ਕਿਹਾ ਜਥੇਦਾਰ?
ਹਾਂਜੀ।
ਕੋਈ ਮਾੜਾ ਲਫ਼ਜ਼ ਬੋਲਿਆ?
ਕੋਈ ਨਹੀਂ ਗਲਤ ਬੋਲਿਆ।
ਕੀ ਬੋਲਿਆ ਮੈਂ ਵੀ?
ਓਏ ਉਹ
ਕੁਛ ਨਹੀਂ ਬੋਲਿਆ, ਦੁਬਾਰਾ ਫੇਰ ਬੈਠ ਸਰ।
ਦੱਸੋ ਜੀ, ਕੀ ਗੱਲ ਕਹੀ ਜੀ ਮੈਂ?
ਕੋਈ ਨਹੀਂ ਹੋਈ।
ਜਥੇਦਾਰ ਜੀ, ਇੱਧਰ ਆਓ।
ਹਾਂ, ਰਿਸਪੈਕਟ ਨਾਲ ਬੋਲਿਆ ਤੁਸੀਂ।
ਜਥੇਦਾਰ ਜੀ ਕਿਹਾ ਨਾ
ਕਿਹਾ ਆਪਾਂ ਬਹਿ ਕੇ ਗੱਲ ਕਰਦੇ ਹਾਂ।
ਸਿੰਘ ਸਾਹਿਬ ਤੇ ਅਸੀਂ ਕੋਈ ਮਾੜਾ
ਸਿੰਘ ਸਾਹਿਬ ਜੀ ਕਿਹਾ ਨਾ, ਕੋਈ ਮਾੜਾ ਲਫ਼ਜ਼ ਤੇ ਨਹੀਂ ਬੋਲਿਆ?
ਨਹੀਂ।
ਤੁਹਾਡੇ ਨਾਲ ਕੋਈ ਮਾੜਾ ਲੱਗ
ਕੀ ਬੋਲੀ ਜਾਂਦੇ
ਚੱਲ ਸਿਕੰਦਰ, ਕੂਲ ਡਾਊਨ ਯਾਰ ਭਾਜੀ, ਕੂਲ
ਤੂੰ ਕੱਲਾ ਚੌੜਾ ਹੋ ਕਿੰਨੇ ਪਿਆਰ ਨਾਲ ਗੱਲ ਕਰਦੇ ਪਏ ਚੌੜਾ ਹੀ ਜਾਂਦਾ।
ਸਰ, ਕੋਈ ਗੱਲ
50,000 ਦਿੱਤਾ ਸੀ ਇਹਨਾਂ ਨੂੰ।
ਇਹੋ ਗੱਲ ਕਹਿਣਾ, ਕੱਲੇ ਕੱਲੇ ਬੈਠ ਕੇ ਗੱਲ ਕਰਦੇ।
ਸਿਕੰਦਰ, ਸਿਕੰਦਰ ਕੂਲ, ਸਿਕੰਦਰ ਕੂਲ। ਚਲੋ ਜੀ ਭਾਈ।
ਕਿੰਨੇ ਪਿਆਰ ਨਾਲ ਗੱਲ ਕਰਦਾ ਪਿਆ।
ਆ ਜਾਓ, ਆਓ ਮੰਨੀ ਦੀ।
ਕੋਈ ਗੱਲ ਨਹੀਂ ਜੀ।
ਤੂੰ ਮੇਰੀ ਵੀਡੀਓ ਬਣਾਉਣਾ ਬਣਾਉਣਾ।
ਇਹ ਆਪਣੀ ਸੇਫਟੀ ਵਾਸਤੇ ਬਣਾਉਣ ਡਿਆ ਇਹ ਵੀ ਸਾਨੂੰ ਕੱਲ ਨੂੰ ਕੋਈ ਐਲੀਗੇਸ਼ਨ ਲਾਵੇ ਕਿ ਅਸੀਂ ਕੋਈ ਭੰਨ ਤੋੜ ਕੀਤੀ ਹੈ।
ਭਾਜੀ, ਮੇਰਾ ਇੱਥੇ ਕੈਮਰਾ ਚੱਲਦਾ ਪਿਆ।
ਚਾਰ ਬੰਦੇ ਇਕੱਠੇ ਹੋ ਕੇ
ਹਾਂ, ਕੋਈ ਯਾਰ ਭਾਜੀ, ਹੁਣ ਮੰਨੋ ਤੁਸੀਂ, ਆ ਜਾਓ।
ਸਰ, ਬਾਹਰ ਅੰਦਰ ਬੈਠ ਜਾਓ, ਬਹਿ ਕੇ ਗੱਲ ਕਰੋ ਨਾ।
ਆ ਜਾਓ।
ਜਿਹੜੀ ਗੱਲ ਕਰਨੀ ਨਾ।
ਕੋਈ ਗੱਲ ਨਹੀਂ, ਬਹਿ ਜਾਓ ਭਾਜੀ।
ਤੁਸੀਂ ਇੱਕ ਜਣਾ ਜਿਹੜਾ ਮਰਜ਼ੀ ਅੰਦਰ ਜਾ ਕੇ ਗੱਲ ਕਰ ਲਓ।
ਮੈਂ ਹੀ ਚੱਲਿਆ ਅੰਦਰ, ਮੈਂ ਹੀ ਚੱਲਿਆ।
ਚੱਲ ਜਾ, ਜਾ ਕੇ ਗੱਲ ਕਰ ਲਾ।
ਚਲੋ ਓਏ, ਰੌਲਾ ਨਹੀਂ ਪਾਉਣਾ ਯਾਰ। ਆ ਰਮਨ, ਤੂੰ ਆ ਜਾ ਅੰਦਰ। ਰਮਨ, ਤੂੰ ਕੱਲਾ ਆਈ। ਚੱਲ ਠੀਕ।
ਉਹ ਆ ਜਥੇਦਾਰ ਜੀ, ਤੁਸੀਂ ਆਓ।
ਓਏ ਯਾਰ ਛੱਡ, ਇੱਕ ਜਣਾ ਜਾ। ਓਏ ਨਾ ਲੜੋ ਯਾਰ, ਨਾ ਲੜੋ ਜੀ। ਹਾਂਜੀ। ਅਸੀਂ ਚਲੋ ਵੀਰ ਜੀ, ਮੈਂ ਇਹਨੂੰ ਅੱਗੇ ਵੀ ਆਖਣਾ, ਮੈਂ ਵੀਰੇ ਤੂੰ ਮੇਰਾ ਭਰਾ ਵਾ, ਮੈਂ ਗਲਤ ਨਹੀਂ ਬੋਲਿਆ ਹਨਾ, ਵੀ ਤਾਂ ਆਪਾਂ ਭਰਾ ਵਾ ਹਨਾ।
ਭਾਜੀ, ਉਹਨਾਂ ਥੋੜੀ ਬਣੀ ਬਹੁਤ ਗਲਤ ਹੈਗੀ। ਕਿਸੇ ਦੀ ਪ੍ਰਾਪਰਟੀ ਤੁਸੀਂ ਗੱਲ ਕਰੋ, ਕੋਈ ਦਿੱਕਤ ਨਹੀਂ।
ਚਲੋ ਹੋ ਜਾਂਦਾ।
ਚਲੋ ਗੱਲ, ਉਹ ਇੱਕ ਮਿੰਟ, ਇੱਕ ਮਿੰਟ ਕਰੋ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਕਰੋ ਯਾਰ। ਤੁਹਾਨੂੰ ਅੰਦਰੋਂ ਮੈਂ ਆ ਕੇ ਮੈਂ ਸੁਣਦਾ ਰਿਹਾ ਤੁਹਾਡੀ।
ਤੁਸੀਂ ਆ ਇਧਰੋਂ ਦੇਖਦੇ ਪਏ ਸੀ, ਮੈਂ ਦੇਖਿਆ ਤੁਹਾਨੂੰ।
ਜਥੇਦਾਰ ਜੀ।
ਹਾਂਜੀ।
ਇੱਧਰ ਆਓ। ਕੀ ਮਾੜਾ ਲਫ਼ਜ਼ ਜੀ? ਇਹਨੂੰ ਕਿਹਦਾ ਬਦਤਮੀਜ਼ ਬੰਦਾ ਤੁਹਾਡਾ।
ਮੈਂ ਕਿਹਾ ਮੈਂ ਜਾਣਾ, ਕਹਿੰਦਾ ਤੂੰ ਮਿਲਣਾ ਨਹੀਂ ਯਾਰ, ਮੇਰੀ ਪ੍ਰਾਪਰਟੀ।
ਉਹ ਥੋੜਾ ਗਰਮਜੋਸ਼ੀ ਗਰਮਜੋਸ਼ੀ ਚ ਹੋਇਆ।
ਤੁਹਾਨੂੰ ਮੈਂ ਕਿਹਾ ਆਓ ਸਿੰਘ ਸਾਹਿਬ, ਇੱਧਰ ਆਓ ਜੀ। ਕੀ ਮਾੜਾ ਬੋਲਿਆ ਜੀ?
ਉਹ ਹੁਣ ਬਾਹਰ ਨਾ ਲੜ ਪੈਣਾ।
ਉਹ ਪੈਸੇ ਹੀ ਜਾਂਦਾ, ਪੈਸੇ ਹੀ ਜਾਂਦਾ, ਵੈਸੇ ਕੀ ਹੋਏਗਾ ਜੀ? ਉਹ ਮੁਲਾਜ਼ਮ ਹੈ, ਸਰਕਾਰ ਦਾ ਮੁਲਾਜ਼ਮ ਹੈ, ਮੇਰਾ ਪਰਸਨਲ ਮੁਲਾਜ਼ਮ ਤੇ ਹੈਗਾ।
ਹਾਂਜੀ, ਮੈਂ ਹਾਂਜੀ।
ਗੌਰਮੈਂਟ ਨੇ ਦਿੱਤਾ ਆ। ਉਹਦੀ ਡਿਊਟੀ ਬਾਹਰ ਮੇਰਾ ਗਨਮੈਨ ਆ, ਮੈਨੂੰ ਕੋਈ ਧੱਕਾ ਮੁੱਕੀ ਕਰੋਗੇ, ਕੁਝ ਹੋ ਗਏ, ਉਹਦੀ ਜ਼ਿੰਮੇਵਾਰੀ।
ਉਹਦੀ ਡਿਊਟੀ ਹੈ।
ਉਹਦੀ ਜ਼ਿੰਮੇਵਾਰੀ।
ਹਾਂਜੀ।
ਕਿੱਥੇ ਆਪਣਾ I card?
ਆ ਵੇਖੋ ਜੀ ਪੰਜਾਬ ਪੁਲਿਸ ਦੀ, ਆ ਲਓ ਮੇਰਾ I card. ਆ ਵੇਖੋ I card, ਆ ਵੇਖੋ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ। ਆ ਵੇਖੋ, ਆ ਵੇਖੋ ਜੀ ਪੰਜਾਬ ਪੁਲਿਸ ਦੀ ਬਦਤਮੀਜੀ। ਆ ਵੇਖੋ ਜੀ ਪੰਜਾਬ ਜਨਾਬ, ਇਹ ਗੱਲ ਨਾ ਕਰੋ ਤੁਸੀਂ। ਇੱਕ ਮਿੰਟ ਖੜ ਲੈਂਦੇ ਫੋਨ।
ਉਹ ਕੈਮਰੇ ਲੱਗੇ ਨੇ।
ਆ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜਨਾਬ, ਕੋਈ ਗੱਲ ਨਹੀਂ ਲੱਗੇ, ਕੋਈ ਗੱਲ ਨਹੀਂ। ਆ ਵੇਖੋ ਜੀ ਪੰਜਾਬ ਪੁਲਿਸ ਏਜੰਟ ਦੀ ਸਾਈਡ ਲੈਂਦੀ ਹੋਈ।
ਰਮਨ, 2 ਮਿੰਟ ਚੁੱਪ ਰਹਿ।
ਕੈਮਰੇ ਲੱਗੇ ਹੋਏ ਆ, ਸਾਰੇ ਕੈਮਰੇ ਲੱਗੇ ਹੋਏ ਆ।
ਤੁਸੀਂ ਬਹਿ ਜਾਓ।
ਤੁਸੀਂ ਤਿੰਨ ਜਣੇ ਅੰਦਰ ਲੈ ਜਾਓ ਭਾਜੀ, ਤੁਸੀਂ ਤਿੰਨ ਅੰਦਰ ਲੈ ਜਾਓ, ਅਸੀਂ ਬਹਿ ਜਾਂਦੇ ਇੱਥੇ। ਤੁਸੀਂ ਦੋ ਤਿੰਨ ਜਣੇ ਅੰਦਰ ਲੈ ਜਾਓ ਜੀ, ਅਸੀਂ ਬਹਿ ਜਾਂਦੇ ਇੱਥੇ।
ਕੀ ਲੋੜ ਹੈ ਆਪਾਂ ਮੈਂ ਨਾਲ
ਬਿਲਕੁਲ ਜੀ, ਬਿਲਕੁਲ।
ਓ ਯਾਰ ਤੁਸੀਂ ਦੇਖੋ, ਇਹ ਤਾਂ ਤੁਸੀਂ ਵੇਖੋ।
ਆਹੋ। ਭਾਜੀ ਤੁਸੀਂ, ਮੈਂ ਤੁਹਾਨੂੰ ਆਖਣ ਡਿਆ ਜਦੋਂ ਕਿ ਆਪਾਂ ਬਹਿ ਕੇ ਗੱਲ ਕਰੋ।
ਯਾਰ ਗੱਲ ਕਰਦੇ ਪਏ ਉਹਨਾਂ ਦੀ, ਇਹ ਵੀਡੀਓ ਬਣਾਉਣ ਦੀ ਕਿਹੜੀ ਲੋੜ ਹੈ?
ਅਸੀਂ ਆਪਣੀ ਸੇਫਟੀ ਲਈ ਬਣਾਉਣੇ ਆ।
ਮੇਰੇ ਕੋਲ I card.
ਜਿਵੇਂ ਉਹ ਤੁਹਾਡੇ ਚ ਆਵੇ ਆ ਗਿਆ ਵੀਰ, ਆਵੇ ਆ ਗਿਆ ਵੀਰ, ਆਵੇ ਆ ਗਿਆ ਵੀਰ।
ਕਿਸਾਨ ਮੋਰਚੇ ਦਾ ਮੈਂਬਰ ਆ ਜੀ।
ਆਵੇ ਆ ਗਿਆ, ਆ ਭਰਾ ਆ ਗਿਆ ਸਾਡਾ।
ਕਿਸਾਨ ਮੋਰਚੇ ਦਾ I card ਉਹ ਚੱਕਾ ਵੀਡੀਓ ਬਣਾਉਂਦਾ, ਪ੍ਰੈਸ ਰਿਪੋਰਟਰ ਬਣਾਉਂਦਾ।
ਆਵੇ ਆ ਗਿਆ, ਆ ਸਾਡਾ ਵੀਰ ਆ ਗਿਆ ਜਿਹਦੇ ਥਰੂ ਪੈਸੇ ਸਾਰੇ ਇੱਧਰ ਉੱਧਰ ਗਏ ਆ।
ਯਾਰ ਹੈਲੋ ਸਰ, ਪਹੁੰਚੀ ਨਹੀਂ ਅਜੇ ਪੁਲਿਸ।
ਬੈਠੋ ਨਾ, ਵੀਰ ਆ ਗਏ ਨੇ ਬੰਦੇ, ਇਹ ਕੀ ਆ? ਮੈਂ ਵੀ ਉਹ ਕੈਮਰਾ ਬਣਾਉਣਾ।
ਭਾਜੀ ਫਿਰ ਮੈਂ ਵੀ ਪੁਲਿਸ ਨੂੰ ਫੋਨ ਲਾ ਲਾਂਗਾ।
ਮੈਂ ਵੀ ਤੁਸੀਂ ਜਿਹੜੀ ਮਰਜ਼ੀ ਪੁਲਿਸ ਨੂੰ ਲਾਓ, ਮੈਂ ਤਾਂ ਕੰਟਰੋਲ ਰੂਮ ਤੇ ਫੋਨ ਕੀਤਾ।
ਠੀਕ ਹੈ ਜੀ।
ਹਲੇ ਤੇ ਆਪਣੀ ਸੇਫਟੀ ਕਰਨੀ ਨਹੀਂ ਤੁਸੀਂ, ਜਿੰਨੇ ਬੰਦੇ ਆ ਗਏ ਅਗਲਾ ਕੱਲ ਨੂੰ ਨੂੰ ਪੈ ਜਾਓ, ਹਥਿਆਰ ਖੋ ਕੇ ਲੈ ਜਾਓ।
ਹਾਂ। ਚਲੋ, ਆ ਜਾਓ। ਹਾਂ।
ਅਗਲੇ ਨੇ ਆਪਣੀ ਸੇਫਟੀ ਕਰਨੀ ਕਿ ਨਹੀਂ ਆਪਣੇ ਆਪ ਤੇ ਆਪਣੀ
ਠੀਕ ਹੈ ਜੀ। ਹਾਂ, ਤੇ ਇੱਥੇ ਬਹੁਤ ਪਤਾ ਇੱਥੇ ਬਹਿ ਜਾਂਦੇ ਫਿਰ, ਠੀਕ ਹੈ ਜੀ। ਜੇ ਕੰਟਰੋਲ ਰੂਮ ਸੱਦਣਾ ਫਿਰ ਆਪਾਂ ਗੱਲ ਨਹੀਂ ਕਰਨੀ। ਜੇ ਕੰਟਰੋਲ ਰੂਮ ਸੱਦਣਾ ਫਿਰ ਆਪਾਂ ਗੱਲ ਨਹੀਂ ਕਰਨੀ। ਠੀਕ ਹੈ ਜੀ।
ਥੱਲੇ ਆ ਜਾਓ,
ਇੱਥੇ ਓਏ ਨਹੀਂ ਨਹੀਂ, ਆਪਾਂ ਵੀ ਸੱਦਦੇ ਆ, ਆਪਾਂ ਇੱਥੇ ਵੀ ਸੱਦਦੇ ਆ ਫਿਰ। ਤੁਸੀਂ ਕੰਟਰੋਲ ਰੂਮ ਸੱਦੋ ਜਿਹੜਾ ਸੱਦਣਾ।
ਆਇਓ ਹੁਣ, ਆਇਓ ਤੁਸੀਂ, ਆਇਓ।
ਆਹੋ।
ਆਇਓ ਤੁਸੀਂ।
ਬੋਲੇ ਸੋ ਨਿਹਾਲ। ਆ ਇਹ ਵੀਰੋ, ਇਹ ਏਜੰਟ ਵਾ ਜਿਹੜੇ ਏਜੰਟ, ਇਹਨਾਂ ਨੇ ਪੈਸੇ ਖਾਦੇ ਆ। ਠੀਕ ਹੈ ਜੀ। ਉੱਥੇ ਬਾਹਰ ਆਓ, ਸਾਰੇ ਲੋਕਾਂ ਨੂੰ ਪਤਾ ਲੱਗੇ ਫਿਰ। ਠੀਕ ਹੈ ਜੀ। ਇਹਨਾਂ ਨੂੰ ਪੈਸੇ ਖਾਦੇ ਆ, ਬਾਹਰ ਦਾ ਇਟਲੀ ਦਾ ਲਾਰਾ ਲਾ ਕੇ ਤੇ ਪੈਸੇ ਖਾਦੇ ਇਹਨਾਂ ਨੇ। ਆ ਸਾਰੇ ਬਾਹਰ ਖੜੋ ਇੱਥੇ। ਹਾਂ, ਇੱਥੇ ਲਾਓ ਧਰਨਾ ਲਾਓ ਇੱਥੇ, ਇਹਨਾਂ ਨੂੰ ਪਤਾ ਆ ਠੱਗ ਬੈਠੇ ਤੁਹਾਡੇ ਲਾਗੇ ਇੱਥੇ।
ਇਹ ਸਿਰੇ ਦਾ ਫਰਾਡ ਆ।
ਆ ਬਣਾ ਇਹਨਾਂ ਦੀ ਵੀਡੀਓ।
ਹਜ਼ਾਰਾਂ ਹੀ ਬੰਦੇ।
ਆ ਇਹਨਾਂ ਦਾ ਜੀਐਮਸੀ ਟਰੈਵਲਸ।
ਫਰਾਡ ਲੋਕਾਂ ਨੂੰ ਠੱਗਦੇ ਆ ਜੀ, ਠੱਗ ਬੰਦੇ।
ਹਾਂ, ਇੱਥੇ ਲੈ ਕੇ ਆ, ਇੱਥੇ ਦਰੀਆਂ ਲੈ ਕੇ ਆ, ਇੱਥੇ ਲਾ।
ਤੁਸੀਂ ਵੀਰ ਦਰੀਆਂ ਲੈ ਕੇ ਆਓ, ਮੈਂ ਜਥੇਬੰਦੀਆਂ ਬੁਲਾਉਣਾ।
ਹਾਂ। ਆਹੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੀ ਟਰੈਵਲ ਵਿਖਾ ਇਹਨਾਂ ਦਾ, ਜੀਐਮਸੀ ਟਰੈਵਲਸ।
ਆਂਦਾ ਜਿਹੜੇ ਮਰਜ਼ੀ ਪੁਲਿਸ ਨੂੰ ਦੇ ਦਿਓ, ਮੇਰਾ ਪੈਸਾ ਚੜਦਾ ਵਾ।
ਆ ਇੱਧਰ ਲਿਆ, ਇੱਧਰ ਲਿਆ, ਇੱਧਰ ਲਿਆ। ਹੁਣ ਦੱਸ, ਇੱਧਰ ਦੱਸ ਕੀ ਆਂਦਾ ਸੀ ਤੁਹਾਨੂੰ ਇਹ?
ਤੇ ਅਸੀਂ ਆਏ ਹਾਂ ਇਹਦੇ ਤੋਂ, ਇਹਨਾਂ ਨੂੰ ਦਬਕੇ ਮਾਰ ਕੇ ਬਾਹਰ ਕੱਢਿਆ ਸੀ, ਇੱਥੋਂ ਬਾਹਰ ਕੱਢਿਆ ਸੀ ਤਾਂ ਚਾਚਾ ਤੇ ਮੈਂ ਆਏ ਹਾਂ। ਆਂਦਾ ਜਿਹੜੀ ਮਰਜ਼ੀ ਪੁਲਿਸ ਨੂੰ ਕਹਿ ਦੋ ਮੇਰੀ।
ਹਾਂ।
ਗੋਰੇ ਆ ਫੋਨ ਫੜ ਆਣ ਕੇ ਆਪਣਾ।